Mandeep Singh Tut ਹਾਜ਼ਰ ਇੱਕ ਵਾਰੀ ਫੇਰ ਸਾਡਾ ਖਾਸ ਪ੍ਰੋਗਰਾਮ ਲੈ ਕੇ, ਜਿਹਦੇ ਵਿੱਚ ਆਪਾਂ ਗੱਲਬਾਤ ਜਿੱਥੇ ਅਮਰੀਕਾ ਤੇ ਕੈਨੇਡਾ ਦੀਆਂ ਖਬਰਾਂ ਦੀ ਕਰਾਂਗੇ, ਉੱਥੇ ਹੀ ਭਾਰਤ ਤੇ ਪੰਜਾਬ ਦੀਆਂ ਖਬਰਾਂ ਦੀ ਗੱਲਬਾਤ ਹੋਵੇਗੀ। ਤੇ ਪ੍ਰੋਗਰਾਮ 'ਚ ਮੇਰੇ ਨਾਲ ਅੱਜ ਸ਼ਾਮਲ ਨੇ ਸੀਨੀਅਰ ਪੱਤਰਕਾਰ Navkiran Patti ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤਾਂ।
ਸ਼ੁਕਰੀਆ ਜੀ ਮਨਦੀਪ ਜੀ।
ਜੀ
ਮਨਦੀਪ ਜੀ, ਅਗਰ ਆਪਾਂ ਸ਼ੁਰੂਆਤ ਅਮਰੀਕਾ ਤੋਂ ਕਰੀਏ, Trump ਹੋਰੀ ਬੜੀ ਚਰਚਾ ਦੇ ਵਿੱਚ ਰਹਿੰਦੇ ਨੇ, ਆਏ ਦਿਨ ਉਹਨਾਂ ਦਾ ਕੋਈ ਨਾ ਕੋਈ ਬਿਆਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਚਰਚਾ 'ਚ ਜਿਹੜਾ ਉਹ ਬਣਿਆ ਰਹਿੰਦਾ ਗਾ।
ਜੀ।
ਹੁਣ ਇੱਕ ਚਰਚਾ ਜਿਹੜੀ ਛਿੜ ਪਈ ਹੈ, ਉਹ ਛਿੜ ਪਈ ਹੈ H one B visa ਨੂੰ ਲੈ ਕੇ, ਕਿ ਜਿਹੜਾ ਇਹ H one B category ਦੇ ਵੀਜ਼ੇ ਹੈ, ਉਸ ਸੰਬੰਧੀ Trump ਹੋਰਾਂ ਨੇ ਕੋਈ ਨਵਾਂ ਭਾਰ ਜਿਹੜਾ ਉਹ ਪਾ ਦਿੱਤਾ। ਭਾਰ ਵੀ ਕਹਿੰਦੇ ਅਜਿਹਾ ਪਾ ਦਿੱਤਾ ਕਿ ਉਹ ਭਾਰ ਚੱਕਣਾ ਮੁਸ਼ਕਲ ਹੋ ਜਾਣਾ ਹੈ।
ਜੀ
ਸੋ ਇਹ ਕੀ ਅਪਡੇਟ ਆ ਰਹੀ ਹੈ ਜੀ?
ਬਿਲਕੁਲ ਪੱਤੀ ਸਾਹਿਬ, ਇਹ ਅੱਜ ਇੱਕ ਬਹੁਤ ਵੱਡਾ ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇਤਿਹਾਸਿਕ ਐਲਾਨ ਜਿਹੜਾ Trump ਸਾਹਿਬ ਨੇ ਕੀਤਾ ਆ। H one B visa ਜੋ ਕਿ ਵੱਡੀ ਗਿਣਤੀ ਵਿੱਚ ਜੋ ਟੈਕ ਕੰਪਨੀਆਂ ਨਾਲ ਸੰਬੰਧਿਤ, I T ਕੰਪਨੀਆਂ ਨਾਲ ਸੰਬੰਧਿਤ ਜਿਹੜੇ ਕਾਮੇ ਹੁੰਦੇ ਨੇ, ਉਹਨਾਂ ਨੂੰ ਦਿੱਤਾ ਜਾਂਦਾ। ਤੇ ਤੁਹਾਨੂੰ ਪਤਾ ਹੀ ਹੈ ਅਮਰੀਕਾ ਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਨੇ, ਜਿਵੇਂ ਮੈਟਾ, ਫੇਸਬੁੱਕ ਹੋ ਗਈ ਜਾਂ ਹੋਰ ਵੱਡੀਆਂ ਵੱਡੀਆਂ ਕੰਪਨੀਆਂ ਹੋ ਗਈਆਂ, ਉਹ ਸਾਰੀਆਂ ਨੇ ਡੇਰੇ ਅਮਰੀਕਾ ਚ ਲਾਏ ਹੋਏ ਨੇ। ਤੇ ਇਹਨਾਂ ਕੰਪਨੀਆਂ ਜਿਹੜੇ ਜ਼ਿਆਦਾਤਰ ਕਾਮੇ ਇਹਨਾਂ ਵੀਜ਼ਿਆਂ ਤੇ ਆਉਂਦੇ ਨੇ, ਉਹ ਜਾਂ ਤਾਂ ਭਾਰਤ ਤੋਂ ਤੇ ਜਾਂ ਚਾਈਨਾ ਤੋਂ ਆਉਂਦੇ ਨੇ। ਤੇ ਭਾਰਤ ਤੋਂ ਵੀ ਖਾਸ ਤੌਰ ਤੇ ਮੇਰੇ ਖਿਆਲ ਨਾਲ ਪੰਜਾਬ ਵਿੱਚ ਤਾਂ ਆਪਾਂ ਬਹੁਤ ਘੱਟ ਕੋਈ ਇੱਕਾ ਦੁੱਕਾ ਵੀਜ਼ਾ ਇਹੋ ਜਿਹਾ ਦੇਖਦੇ ਹੋਵਾਂਗੇ। ਜ਼ਿਆਦਾਤਰ ਜਿਹੜੇ ਆ ਉਹ ਸਾਊਥ ਵਾਲੇ ਪਾਸਿਓਂ, ਬੰਗਲੌਰ ਜਾਂ ਹੋਰ ਉੱਧਰਲੇ ਵੱਡੇ ਸ਼ਹਿਰਾਂ ਤੋਂ, I T ਕੰਪਨੀਆਂ ਤੋਂ ਬਹੁਤ ਸਾਰੇ ਲੋਕ ਜਿਹੜਾ ਗੂਗਲ, ਮੈਟਾ ਜਾਂ ਹੋਰ ਜਾਂ ਐਲਨ ਮਸਕ ਦੀਆਂ ਜਿਹੜੀਆਂ ਕੰਪਨੀਆਂ ਨੇ, ਉਹਨਾਂ ਵਿੱਚ ਜਾ ਕੇ ਕੰਮ ਕਰਦੇ ਨੇ। ਸੋ ਬਹੁਤ ਸਾਰੀਆਂ ਅਣਗਿਣਤ ਕੰਪਨੀਆਂ ਨੇ ਜੀ ਅਮਰੀਕਾ ਦੇ ਵਿੱਚ, ਖਾਸ ਤੌਰ ਤੇ ਸਿਲੀਕਨ ਵੈਲੀ ਵਿੱਚ। ਪਰ ਅੱਜ ਜੋ Trump ਨੇ ਐਲਾਨ ਕਰ ਦਿੱਤਾ ਪੱਤੀ ਸਾਹਿਬ, ਉਹਦੇ ਨਾਲ ਇੱਕ ਬਹੁਤ ਵੱਡਾ ਝਟਕਾ ਲੱਗਿਆ ਇਹਨਾਂ ਕੰਪਨੀਆਂ ਨੂੰ ਵੀ, ਤੇ ਨਾਲ ਦੀ ਨਾਲ ਜਿਹੜੇ ਖਾਸ ਤੌਰ ਤੇ ਭਾਰਤ ਦੇ ਜੋ H one B visa ਲੈਣ ਦੇ ਇੱਛੁਕ ਹੈ ਉਹਨਾਂ ਨੂੰ ਵੀ। ਪੱਤੀ ਸਾਹਿਬ, ਅੱਜ ਜੋ ਐਲਾਨ ਕੀਤਾ Trump ਨੇ, ਉਹਦੇ ਵਿੱਚ ਉਹਨਾਂ ਨੇ ਇਸ ਵੀਜ਼ੇ ਦੀ ਜਿਹੜੀ ਫੀਸ, ਐਪਲੀਕੇਸ਼ਨ ਫੀਸ ਹੈ, ਉਹ ਇੱਕ ਲੱਖ ਡਾਲਰ ਕਰ ਦਿੱਤੀ ਆ। ਤੇ ਇਹ ਇੱਕ ਲੱਖ ਡਾਲਰ ਕੁਛ ਮੀਡੀਆ ਅਦਾਰਿਆਂ ਦੇ ਮੁਤਾਬਕ ਸਿਰਫ ਇੱਕ ਵਾਰ ਦੀ ਨਹੀਂ, ਕਿਉਂਕਿ ਇਹਦੇ ਤੇ ਤਿੰਨ ਸਾਲ ਦੀ ਸਟੇ ਹੁੰਦੀ ਆ। ਸਲਾਨਾ ਜਿਹੜਾ ਇਹ ਇੱਕ ਇੱਕ ਸਾਲ ਦੀ ਫੀਸ ਇੱਕ ਬੰਦੇ ਮਗਰ, ਇੱਕ ਕਰਮਚਾਰੀ ਮਗਰ ਇੱਕ ਲੱਖ ਡਾਲਰ ਜੋ ਕਰ ਦਿੱਤੀ ਗਈ ਆ, ਜੋ ਕੁਝ ਮੀਡੀਆ ਅਦਾਰੇ ਦਾਅਵਾ ਕਰ ਰਹੇ ਨੇ, ਜੋ ਕਿ ਬਹੁਤ ਵੱਡੀ ਆ। ਸੋ ਆਪਾਂ ਜਿਵੇਂ ਹੁਣ ਗੱਲ ਕਰ ਹੀ ਰਹੇ ਸੀਗੇ ਕਿ ਅੱਜ ਦੇ ਹਿਸਾਬ ਨਾਲ ਜੋ ਗੂਗਲ ਤੇ ਆਪਾਂ ਦੇਖਿਆ ਸੀ ਤਾਂ ਇੱਕ ਡਾਲਰ ਦਾ ਰੇਟ ਅਮਰੀਕਨ ਡਾਲਰ ਦਾ ਅਠਾਸੀ ਰੁਪਏ ਚੱਲਦਾ ਸੀ। ਸੋ ਸਾਲ ਦਾ ਅਠਾਸੀ ਲੱਖ ਤਾਂ ਉਹਨਾਂ ਨੇ ਇਹ ਇਹਦੀ ਫੀਸ ਹੀ ਕਰ ਦਿੱਤੀ ਜੀ। ਤੇ ਜਿਹੜੀ ਤਨਖਾਹ ਹੁੰਦੀ ਆ ਜੀ, ਉਹ ਤਕਰੀਬਨ ਐਵਰੇਜ ਆਪਾਂ ਕੱਢ ਲਈਏ ਸੱਠ ਕੁ ਹਜ਼ਾਰ ਡਾਲਰ ਸਾਲ ਦੀ ਤਨਖਾਹ ਉਹਨਾਂ ਕਰਮਚਾਰੀਆਂ ਦੀ ਹੁੰਦੀ ਆ। ਸੋ ਸੱਠ ਲੱਖ ਦੀ ਤਨਖਾਹ ਬਣਦੀ ਹੈ ਜੀ ਸਾਲ ਦੀ।
ਤੇ ਅਠਾਸੀ ਲੱਖ ਦਾ ਜਿਹੜਾ ਉਹਦੇ ਉੱਤੇ ਖਰਚਾ ਹੋਊਗਾ। ਸੋ ਇਹ ਖਰਚਾ ਜਿਹੜਾ ਜੀ ਇਹ ਕੰਪਨੀਆਂ ਨੂੰ ਅਦਾ ਕਰਨਾ ਪਵੇਗਾ, ਜੋ ਹੁਣ ਤੱਕ ਜਾਣਕਾਰੀ ਸਾਡੇ ਸਾਹਮਣੇ ਆ ਰਹੀ ਹੈ। ਹਾਲੇ ਅੱਜ ਹੀ ਐਲਾਨ ਹੋਇਆ, ਬਹੁਤ ਸਾਰੀਆਂ ਗੱਲਾਂ ਹਾਲੇ ਹੋਰ ਖੁੱਲਣਗੀਆਂ ਤੇ ਆ ਜਿਹੜਾ ਸਾਲਾਨਾ ਐਲਾਨ ਆ ਇਹ ਵੀ ਹੋਰ ਕਿੰਨਾ ਕੁ ਸ਼ਾਇਦ ਇਹਦੇ ਵਿੱਚ ਹੋਰ ਅਪਡੇਟ ਆਉਣਗੀਆਂ, ਕਿਉਂਕਿ ਇਹ ਬਹੁਤ ਜ਼ਿਆਦਾ ਆ। ਤੇ ਇਹ ਜਿਹੜੀ ਫਿਲਹਾਲ ਇਹ ਜਿਹੜਾ ਖਰਚਾ ਸਾਰਾ ਕੰਪਨੀਆਂ ਸਿਰ ਪੈਣਾ ਆ। ਸੋ ਅਸੀਂ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਜੀ ਕਿ ਅਸਿੱਧੇ ਤਰੀਕੇ ਨਾਲ Trump ਨੇ ਇਸ ਐਚ ਵਨ ਬੀ ਵੀਜ਼ੇ ਦਾ ਜਿਹੜਾ ਭੋਗ ਆ ਉਹ ਪਾ ਦਿੱਤਾ ਆ, ਕਿਉਂਕਿ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਇਹ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਜੇ ਤੁਸੀਂ ਬਾਹਰੋਂ ਬੰਦੇ ਲਿਆਉਣੇ ਆ ਤਾਂ ਪਹਿਲਾਂ ਸਾਡੇ ਖਜ਼ਾਨੇ 'ਚ ਇੰਨੀ ਫੀਸ ਜਮ੍ਹਾਂ ਕਰਾਓ, ਉਹ ਵੀ ਸਾਲ ਦੀ, ਨਹੀਂ ਤਾਂ ਤੁਸੀਂ ਲੋਕਲ ਜਿਹੜੇ ਇੱਥੇ ਨੌਜਵਾਨ ਨੇ, ਅਮਰੀਕਨ ਨੇ, ਅਮਰੀਕਾ ਦੇ ਵਿੱਚ ਨੇ, ਇੱਥੋਂ ਦੀਆਂ ਯੂਨੀਵਰਸਿਟੀਆਂ ਤੋਂ ਪੜ੍ਹੇ ਹੋਏ ਨੇ, ਉਹਨਾਂ ਨੂੰ ਨੌਕਰੀਆਂ ਦਿਓ। ਸੋ ਇੱਕ ਬਹੁਤ ਵੱਡਾ ਜਿਹੜਾ ਪ੍ਰਭਾਵ ਆ ਜੀ ਇਹਦਾ ਪੈਣ ਜਾ ਰਿਹਾ ਅੱਜ। ਸੋ ਇਹ ਇੱਕ ਮੇਰੇ ਖਿਆਲ ਨਾਲ ਬਹੁਤ ਵੱਡਾ ਐਲਾਨ ਆ। ਵੈਸੇ ਵੀ ਅੱਜ ਮੇਰੇ ਖਿਆਲ ਨਾਲ ਤੁਸੀਂ ਕੱਲ੍ਹ ਗੱਲ ਕੀਤੀ ਸੀਗੀ ਕਿ ਵਧਾਈ ਦਿੱਤੀ ਆ, ਤੇ ਵਧਾਈ ਤੋਂ ਪਹਿਲਾਂ ਵੀ ਇੱਕ ਝਟਕਾ ਦਿੱਤਾ ਸੀਗਾ, ਜਿਹੜੇ ਕੁਝ ਵੀਜ਼ੇ ਰੱਦ ਕੀਤੇ ਸੀ ਕੁਝ ਵੱਡੇ ਅਧਿਕਾਰੀਆਂ ਦੇ ਤੇ ਕੁਝ ਵੱਡੇ ਕਾਰੋਬਾਰੀਆਂ ਦੇ, ਤੇ ਅੱਜ ਜਿਹੜੇ ਇਹਨਾਂ ਵੱਡੀਆਂ ਕੰਪਨੀਆਂ 'ਚ ਕਰਮਚਾਰੀ ਜਾਂਦੇ ਨੇ ਕੰਮ ਕਰਨ, ਉਹਨਾਂ ਦੇ ਵੀਜ਼ਿਆਂ ਤੇ ਵੀ ਇਹਨਾਂ ਨੇ ਇਹ ਲੀਕ ਫੇਰ ਦਿੱਤੀ ਆ। ਤੇ ਇਸ ਤੋਂ ਪਹਿਲਾਂ ਵੀ ਇੱਕ ਐਲਾਨ ਕਰ ਦਿੱਤਾ ਗਿਆ ਕਿ ਜਿਨ੍ਹਾਂ ਦੇ ਵੀਜ਼ੇ ਐਕਸਪਾਇਰ ਹੋਣ ਵਾਲੇ ਨੇ ਇਸ ਵਕਤ ਉੱਥੇ ਐਚ ਬੀ ਵਨ ਵੀਜ਼ਾ, ਉਹ ਭਾਰਤ ਜਾ ਕੇ ਆਪਣੇ ਵੀਜ਼ੇ ਰੀਨਿਊ ਕਰਾਉਣ, ਤੇ ਜਿੱਥੇ ਪਹਿਲਾਂ ਹੀ ਕਈ ਕਈ ਮਹੀਨਿਆਂ ਦੀ ਵੇਟਿੰਗ ਇੰਟਰਵਿਊ ਦੀ ਚੱਲਦੀ ਆ। ਸੋ ਪਹਿਲਾਂ ਵੀ ਝਟਕਾ ਦਿੱਤਾ ਸੀ ਤੇ ਅੱਜ ਵਾਲਾ ਝਟਕਾ ਮੈਨੂੰ ਲੱਗਦਾ ਪੱਤੀ ਸਾਹਿਬ ਕਾਫੀ ਵੱਡਾ ਆ।
ਕਾਫੀ ਵੱਡਾ ਹੈਗਾ ਜੀ, ਔਰ ਇਹ ਇਹ ਵੀ ਹੋ ਸਕਦਾ ਵੈਸੇ ਆਉਣ ਵਾਲੇ ਦਿਨਾਂ 'ਚ ਯੂ ਟਰਨ ਮਾਰ ਜਾਣ ਇਸ ਵਿਸ਼ੇ ਤੇ, ਕਿਉਂਕਿ ਇਹ ਤਾਂ ਇੱਕ ਹਿਸਾਬ ਨਾਲ ਰਾਹ ਬੰਦ ਕਰ ਦਿੱਤਾ ਹੈ। H one B visa ਕੈਟਾਗਰੀ ਹੈ ਜਿਹੜੀ, ਉਹ ਵੀਜ਼ਾ ਕੈਟਾਗਰੀ ਵਾਲੇ ਲੋਕਾਂ ਨੂੰ ਤਾਂ ਰਾਹ ਬੰਦ ਕਰ ਦਿੱਤਾ, ਇੰਨਾ ਮਤਲਬ ਕਿਵੇਂ ਹੋਊਗਾ, ਹਨਾ?
ਬਿਲਕੁਲ ਜੀ,
ਤੇ ਇਹ
ਬਿਲਕੁਲ ਜੀ। ਮੈਨੂੰ ਇੱਕ ਬਿਆਨ ਯਾਦ ਆ ਰਿਹਾ ਪੱਤੀ ਸਾਹਿਬ, ਐਲਨ ਮਸਕ ਜਦੋਂ ਹਾਲੇ ਸਰਕਾਰ 'ਚ ਹੀ ਸੀਗੇ ਇੱਕ ਹਿਸਾਬ ਨਾਲ, ਤੇ ਉਦੋਂ ਵੀ ਇਹ ਗੱਲ ਤੁਰੀ ਸੀ, ਬਹੁਤ ਚਿਰ ਦਾ ਇਹ ਵੀਜ਼ਾ ਜਿਹੜਾ Trump ਦੀ ਅੱਖ ਦੇ ਵਿੱਚ ਰੜਕਦਾ ਸੀਗਾ, ਤਾਂ ਉਦੋਂ ਉਹਨਾਂ ਨੇ ਕਿਹਾ ਸੀ ਵੀ ਵੀ ਇਹਨਾਂ ਵੀਜ਼ਿਆਂ ਨੂੰ ਬਚਾਉਣ ਲਈ ਉਹ ਜੰਗ ਲੜਨ ਤੱਕ ਜਾ ਸਕਦੇ ਨੇ, ਕਿਉਂਕਿ ਉਹ ਕਹਿੰਦੇ ਵੀ ਸਾਨੂੰ ਹੁਣ ਕਾਮੇ ਚਾਹੀਦੇ ਨੇ, ਅਸੀਂ ਫੇਰ ਹੀ ਆਪਣਾ ਕੰਮ ਚਲਾਵਾਂਗੇ, ਹੁਣ ਜੇ ਸਾਨੂੰ ਕਾਮੇ ਇੱਥੋਂ ਨਹੀਂ ਮਿਲਦੇ ਤੇ ਇਸ ਕਰਕੇ ਅਸੀਂ ਜਿਹੜੇ ਕਾਮੇ ਉਹ ਬਾਹਰੋਂ ਮੰਗਵਾਉਂਦੇ ਹਾਂ। ਔਰ ਪੱਤੀ ਸਾਹਿਬ ਇਹ ਵੀ ਗੱਲ ਸਹੀ ਹੈ ਕਿ ਜਿਹੜੇ ਲੋਕ ਬਾਹਰੋਂ ਜਾਂਦੇ ਨੇ ਜਾਂ ਖਾਸ ਤੌਰ ਤੇ ਭਾਰਤ ਤੋਂ ਜਾਂਦੇ ਨੇ, ਉਹ ਉੱਥੇ ਦੇ ਲੋਕਲ ਬੰਦਿਆਂ ਨਾਲੋਂ ਥੋੜ੍ਹਾ ਜ਼ਿਆਦਾ ਕੰਮ ਵੀ ਕਰਦੇ ਨੇ ਤੇ ਉਹਨਾਂ ਨੂੰ ਥੋੜ੍ਹਾ ਜਿਹਾ, ਕਿਉਂਕਿ ਜਿਹੜੇ ਉੱਥੇ ਦੀ ਲੇਬਰ ਹੁੰਦੀ ਇੱਕ ਤਾਂ ਮਹਿੰਗੀ ਜ਼ਿਆਦਾ ਪੈਂਦੀ ਹੈ, ਦੂਜੇ ਉਹ ਆਪਣੇ ਅਧਿਕਾਰਾਂ ਪ੍ਰਤੀ ਬਹੁਤ ਵੱਧ ਜਾਗਰੂਕ ਹੁੰਦੇ ਨੇ, ਸੋ ਕਈ ਮਾਇਨਿਆਂ 'ਚ ਉਹ ਮਹਿੰਗੇ ਪੈਂਦੇ ਆ। ਸੋ ਇੱਥੇ ਵਾਲੇ ਸਿਰ ਸੁੱਟ ਕੇ ਕੰਮ ਕਰੀ ਜਾਂਦੇ ਆ। ਸੋ ਐਲਨ ਮਸਕ ਨੇ ਕਿਹਾ ਸੀਗਾ ਵੀ ਮੈਂ ਜੰਗ ਲੜਨ ਤੱਕ ਜਾ ਸਕਦਾ ਵੀਜ਼ੇ ਬਚਾਉਣ ਦੇ ਲਈ। ਸੋ ਉਹ ਹੁਣ ਪਤਾ ਨਹੀਂ ਐਲਨ ਮਸਕ ਇਹ ਹੁਣ ਹਾਲੇ ਤੱਕ ਮੈਂ ਉਹਨਾਂ ਦਾ ਟਵਿੱਟਰ ਫਰੋਲ ਲਿਆ ਸੀ, ਮੈਨੂੰ ਤਾਂ ਬਿਆਨ ਦੱਸਿਆ ਨਹੀਂ ਵੀ ਇਹਨਾਂ ਵੀਜ਼ਿਆਂ ਤੇ ਉਹਨਾਂ ਦਾ ਕੀ ਬਿਆਨ ਆਇਆ, ਪਰ ਇਹ ਇੱਕ ਝਟਕਾ ਜਿਹੜਾ ਵੱਡਾ ਦਿੱਤਾ ਆ ਜੀ। ਸੋ ਪੱਤੀ ਸਾਹਿਬ ਆਪਾਂ ਇਹ ਸਿੱਧਾ ਤੌਰ ਤੇ ਕਹਿ ਸਕਦੇ ਆ, ਮੈਨੂੰ ਗੱਲ ਯਾਦ ਆ ਗਈ ਕੈਨੇਡਾ ਦੀ, ਜਦੋਂ ਕੈਨੇਡਾ ਦੇ ਵਿੱਚ ਨਾ ਚਰਚਾ ਬਹੁਤ ਚੱਲਦੀ ਸੀ ਕਿ ਐਲ ਐਮ ਆਈਆਂ ਵਿਕਦੀਆਂ ਨੇ, ਚਾਲੀ ਚਾਲੀ ਹਜ਼ਾਰ ਕੈਨੇਡੀਅਨ ਡਾਲਰ, ਪੰਜਾਹ ਪੰਜਾਹ ਹਜ਼ਾਰ ਡਾਲਰ ਜਿਹੜਾ ਉਹ ਲੈ ਕੇ ਫਿਰ ਐਲ ਐਮ ਆਈਆਂ ਵੇਚੀਆਂ ਜਾਂਦੀਆਂ ਨੇ ਬਲੈਕ ਦੇ ਵਿੱਚ। ਤਾਂ ਉਦੋਂ ਲੋਕ ਕਹਿੰਦੇ ਹੁੰਦੇ ਸੀ, ਯਾਰ ਸਰਕਾਰ ਸਿੱਧੇ ਹੀ ਪੈਸੇ ਇਹ ਰੱਖ ਦੇਵੇ, ਸਰਕਾਰ ਸਿੱਧੀ ਫੀਸ ਲੈ ਲਵੇ, ਨਾਲੇ ਲੋਕੀ ਖੱਜਲ ਹੋਣੋਂ ਹਟ ਜਾਣ ਤੇ ਨਾਲੇ ਉਸ ਪੈਸਿਆਂ ਬਦਲੇ ਚਾਰ ਸਹੂਲਤਾਂ ਵੀ ਮਿਲ ਜਾਣਗੀਆਂ, ਕਿਉਂਕਿ ਉਹ ਪੈਸੇ ਭਰ ਕੇ ਉਸ ਤੋਂ ਬਾਅਦ ਫਿਰ ਉਹਨਾਂ ਦਾ ਸ਼ੋਸ਼ਣ ਹੁੰਦਾ ਕਈ ਹੋਰ ਤਰੀਕਿਆਂ ਨਾਲ। ਤਾਂ ਕੈਨੇਡਾ ਦੀ ਸਰਕਾਰ ਨੇ ਤਾਂ ਇਹ ਗੱਲ ਨਹੀਂ ਸੁਣੀ, ਪਰ ਮੈਨੂੰ ਲੱਗਦਾ ਕਿ ਅਮਰੀਕਾ ਦੀ ਸਰਕਾਰ ਨੇ ਜਾਂ Trump ਹੋਣਾਂ ਨੇ ਇਹ ਗੱਲ ਜ਼ਰੂਰ ਸੁਣ ਲਈ ਕੈਨੇਡਾ ਵਾਲਿਆਂ ਦੀ।
ਵਾਕਈ ਜੀ ਐਂ ਲੱਗਦਾ। ਜੇ ਹੁਣ ਤੁਸੀਂ ਕੈਨੇਡਾ ਦੀ ਗੱਲ ਕੀਤੀ ਹੋਈ ਆ ਤਾਂ ਇੱਕ ਖਬਰ ਸਾਡੇ ਨਾਲ ਕੈਨੇਡਾ ਦੀ ਵੀ ਸਾਂਝੀ ਕਰੋ ਜੀ।
ਜੀ।
ਬੀਸੀ ਦੇ ਪ੍ਰੀਮੀਅਰ ਨੇ ਇੱਕ ਗੱਲ ਕੀਤੀ ਹੈ, ਗੱਲ ਕੀਤੀ ਹੈ ਮਤਲਬ ਪੰਜਾਬ ਦੇ ਵਿੱਚੋਂ ਬਹੁਤ ਸਾਰੀਆਂ ਕੁੜੀਆਂ ਬੀਐਸਸੀ ਨਰਸਿੰਗ, ਜੀਐਨਐਮ ਕਰਕੇ ਜਿਹੜਾ ਉਹ ਕੈਨੇਡਾ ਅਮਰੀਕਾ ਦੇ ਵਿੱਚ ਆਰਐਨ ਐਨਕਲੈਕਸ ਵੀ ਕਲੀਅਰ ਕਰ ਲੈਂਦੀਆਂ ਨੇ, ਲੇਕਿਨ ਫਿਰ ਵੀ ਬਹੁਤ ਸਾਰੀਆਂ ਜਿਹੜੀਆਂ ਵੀਜ਼ਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੀ ਅਪਡੇਟ ਹੈ ਜਿਹੜੀ ਇਸ ਵਿਸ਼ੇ ਦੇ ਉੱਤੇ ਬੀਸੀ ਦੇ ਪ੍ਰੀਮੀਅਰ ਨੇ ਦਿੱਤੀ ਹੈ ਜੀ?
ਬਿਲਕੁਲ ਪੱਤੀ ਸਾਹਿਬ, ਖਾਸ ਤੌਰ ਤੇ ਸੂਬੇ ਜਿਹੜੇ ਨੇ ਉਹ ਹਮੇਸ਼ਾ, ਆਪਾਂ ਕੱਲ੍ਹ ਵੀ ਫੈਡਰਲ ਸਟਰਕਚਰ ਦੀ ਗੱਲ ਕੀਤੀ ਸੀ ਆਪਣੇ ਪ੍ਰੋਗਰਾਮ ਦੇ ਵਿੱਚ। ਸੋ ਇੱਥੇ ਜਿਹੜਾ ਫੈਡਰਲ ਸਟਰਕਚਰ ਇਹ ਇੱਦਾਂ ਦਾ ਪੱਤੀ ਸਾਹਿਬ ਕਿ ਇਹ ਜਿਹੜੀ ਸੂਬੇ ਵੀ ਨੇ ਜੀ, ਉਹ ਜਿਹੜਾ ਸ਼ਬਦ ਵਰਤਿਆ ਜਾਂਦਾ ਜਦੋਂ ਇੱਕ ਦੂਜੇ ਨਾਲ ਕੋਈ ਸਮਝੌਤਾ ਕਰਦੇ ਆ ਤਾਂ ਉਹ ਐਗਰੀਮੈਂਟ ਸ਼ਬਦ ਵਰਤਿਆ ਜਾਂਦਾ ਕਿ ਦੋਹਾਂ ਸਰਕਾਰਾਂ ਦੇ ਵਿੱਚ ਕੋਈ ਐਗਰੀਮੈਂਟ ਹੋਇਆ। ਇਹ ਨਹੀਂ ਵੀ ਕੋਈ ਆਗਿਆ ਲਈ ਆ, ਕੋਈ ਅਨੁਮਤੀ ਲਈ ਆ, ਕੋਈ ਇਸ ਤਰੀਕੇ ਦੇ ਜਿਹੜੇ ਸ਼ਬਦ ਆ ਉਹ ਨਹੀਂ ਵਰਤੇ ਜਾਂਦੇ, ਐਗਰੀਮੈਂਟ ਵਰਤੇ ਜਾਂਦੇ ਨੇ।
ਨਹੀਂ ਗੱਲ।
ਸੋ ਇਮੀਗ੍ਰੇਸ਼ਨ ਦੇ ਮੁੱਦੇ ਉੱਤੇ ਜੋ ਹੁਣ ਇਸ ਵਕਤ ਪ੍ਰੀਮੀਅਰ ਮੰਗ ਕਰ ਰਿਹਾ, ਉਹ ਕਹਿੰਦੇ ਵੀ ਸਾਡਾ ਕੋਟਾ ਜਿਹੜਾ ਵਧਾਇਆ ਜਾਣਾ ਚਾਹੀਦਾ, ਸਾਨੂੰ ਹੋਰ ਵੱਧ ਅਧਿਕਾਰ ਦੇਣੇ ਚਾਹੀਦੇ ਆ। ਸੋ ਪ੍ਰੀਮੀਅਰ ਡੇਵਿਡ ਈਬੀ ਹੁਣਾਂ ਨੇ ਇੱਕ ਪੰਜਾਬਣ ਨਰਸ ਹਰਜਿੰਦਰ ਕੌਰ ਹੁਣਾਂ ਦੀ ਅੱਜ ਫੋਟੋ ਆਪਣੇ ਫੇਸਬੁੱਕ ਪੇਜ ਤੇ ਸਾਂਝੀ ਕੀਤੀ। ਉਹ ਕਹਿੰਦੇ ਵੀ ਆਟਵਾ ਦੇ ਵਿੱਚ ਅੱਜ ਮੈਂ ਹਰਜਿੰਦਰ ਕੌਰ ਨੂੰ ਮਿਲਿਆ, ਜੋ ਕਿ ਮੈਡੀਕਲ ਖੇਤਰ ਦੇ ਵਿੱਚ ਵੈਨਕੂਵਰ ਜਨਰਲ ਹਸਪੀਟਲ ਦੇ ਵਿੱਚ ਸਾਡੇ ਲਈ ਕੰਮ ਕਰਦੀ ਆ। ਉਹ ਕਹਿੰਦੇ ਵੀ ਵੀ ਪਿਛਲੇ ਸਾਲ ਜਿਹੜੀ ਫੈਡਰਲ ਸਰਕਾਰ ਆ ਉਹਨਾਂ ਨੇ ਸਾਡਾ ਪੀਐਨਪੀ ਦਾ ਜਿਹੜਾ ਕੋਟਾ ਆ ਉਹ ਪੰਜਾਹ ਪਰਸੈਂਟ ਕੱਟ ਦਿੱਤਾ। ਸੋ ਕਹਿੰਦੇ ਵੀ ਇਹਦੇ ਕਰਕੇ ਜਿੱਥੇ ਹਰਜਿੰਦਰ ਤੇ ਹਰਜਿੰਦਰ ਵਰਗੀਆਂ ਹੋਰ ਸੈਂਕੜੇ ਜਿਹੜੇ ਹੈਲਥ ਵਰਕਰ ਨੇ ਜਿਹੜੇ ਸਾਨੂੰ ਚਾਹੀਦੇ ਨੇ ਇਸ ਵਕਤ, ਕਿਉਂਕਿ ਹੈਲਥ ਵਰਕਰਾਂ ਦੀ ਕਾਫੀ ਘਾਟ ਹੈ ਕੈਨੇਡਾ ਦੇ ਵਿੱਚ, ਬੀਸੀ ਦੇ ਵਿੱਚ ਵੀ। ਤੋਂ ਆਪ ਤੁਸੀਂ ਅਕਸਰ ਹੀ ਖਬਰਾਂ ਸੁਣਦੇ ਹੋਣੇ ਆ ਕਿ ਹਸਪਤਾਲਾਂ ਦੇ ਵਿੱਚ ਵਾਰੀ ਨਹੀਂ ਆਉਂਦੀ ਜੀ, ਡਾਕਟਰ ਬਹੁਤ ਘੱਟ ਆ, ਡਾਕਟਰ ਨਹੀਂ ਮਿਲਦੇ, ਨਰਸਾਂ ਨਹੀਂ ਮਿਲਦੀਆਂ। ਸੋ ਉਹ ਜਿਹੜੀਆਂ ਗੱਲਾਂ ਨੇ ਉਹ ਸਾਰੀਆਂ ਸਰਕਾਰਾਂ ਦੇ ਧਿਆਨ 'ਚ ਹੈਗੀਆਂ ਨੇ। ਸੋ ਉਹਨਾਂ ਨੇ ਕਿਹਾ ਕਿ ਹਰ ਸਾਨੂੰ ਇਹਨਾਂ ਦੀ ਲੋੜ ਆ, ਪਰ ਕਹਿੰਦੇ ਵੀ ਸਾਡਾ ਕੋਟਾ ਘਟਾਇਆ ਹੋਇਆ, ਇਹਦੇ ਕਰਕੇ ਕਹਿੰਦੇ ਹਰਜਿੰਦਰ ਤੇ ਇਹਦੇ ਵਰਗੀਆਂ ਹੋਰ ਜਿਹੜੀਆਂ ਸੈਂਕੜੇ ਹੈਲਥ ਵਰਕਰ ਨੇ ਉਹਨਾਂ ਦੇ ਪਰਮਿਟ ਐਕਸਪਾਇਰ ਹੋਣ ਜਾ ਰਹੇ ਨੇ ਤੇ ਇਹ ਵੀ ਹੋ ਸਕਦਾ ਕਿ ਇਸ ਕਰਕੇ ਉਹਨਾਂ ਨੂੰ ਕੈਨੇਡਾ ਛੱਡਣਾ ਪਵੇ। ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਜਿਹੜਾ ਸਾਡਾ ਕੋਟਾ ਹੈ ਉਹ ਵਧਾਇਆ ਜਾਵੇ ਤਾਂ ਕਿ ਅਸੀਂ ਇਹਨਾਂ ਵਰਕਰਾਂ ਨੂੰ ਕੈਨੇਡਾ ਦੇ ਵਿੱਚ ਰੱਖ ਸਕੀਏ। ਸੋ ਇਹ ਤਾਂ ਬੀਸੀ ਦੇ ਪ੍ਰੀਮੀਅਰ ਦੀ ਗੱਲ ਹੋ ਗਈ। ਤਾਂ Trump ਵਾਲੀ ਇੱਕ ਗੱਲ ਮੈਂ ਹੋਰ ਛੱਡ ਗਿਆ ਇਹਦੇ ਵਿੱਚ। ਅੱਜ ਇੱਕ ਹੋਰ ਐਲਾਨ ਕੀਤਾ Trump ਹੋਣਾਂ ਨੇ। ਇੱਕ ਤਾਂ ਪਹਿਲਾਂ ਉਹਨਾਂ ਨੇ Trump ਕਾਰਡ ਚਲਾਇਆ ਸੀਗਾ, ਗੋਲਡਨ ਕਾਰਡ, ਜਿਹਦੇ ਵਿੱਚ ਇਹ ਸੀਗਾ ਕਿ ਪੰਜ ਮਿਲੀਅਨ ਜੋ ਕਿ ਭਾਰਤ ਦਾ ਚੁਤਾਲੀ ਕਰੋੜ ਰੁਪਈਆ ਬਣਦਾ ਸੀ, ਉਹ ਕਹਿੰਦੇ ਦਿਓ ਤੇ ਆਓ ਲਾਈਫ ਟਾਈਮ ਸਿਟੀਜ਼ਨਸ਼ਿਪ ਨਜ਼ਾਰੇ ਲਓ। ਤੇ ਅੱਜ ਹੋਰ ਉਹਨਾਂ ਨੇ ਕੁਝ ਵੀਜ਼ੇ ਜਿਹੜੇ ਖਾਸ ਤੌਰ ਤੇ ਗੋਲਡ ਵੀਜ਼ੇ ਦੀ ਗੱਲ ਕੀਤੀ ਆ, ਕਹਿੰਦੇ ਵੀ ਇਹ ਵੀਜ਼ਾ ਲਓ, ਇੱਕ ਮਿਲੀਅਨ ਡਾਲਰ ਦਾ ਜਿਹੜਾ ਉਹ ਨਿਵੇਸ਼ ਕਰੋ ਅਮਰੀਕਾ ਦੇ ਵਿੱਚ ਤੇ ਉਸ ਤੋਂ ਬਾਅਦ ਉਹਦੇ ਲਈ ਕੁਝ ਵੱਖਰੇ ਵੱਖਰੀਆਂ ਸਹੂਲਤਾਂ ਨੇ। ਫਿਰ ਇੱਕ ਦੋ ਮਿਲੀਅਨ ਵਾਲਾ ਪੈਕੇਜ ਵੀ ਦਿੱਤਾ ਜੀ ਉਹਨਾਂ ਨੇ। ਸੋ ਅਸੀਂ ਸਿੱਧਾ ਸਿੱਧਾ ਕਹਿ ਸਕਦੇ ਹਾਂ ਜੀ ਕਿ ਇਹ ਏਜੰਟਾਂ ਵਾਂਗੂ Trump ਸਾਹਿਬ ਨੇ ਵੀ ਹੁਣ ਪੈਸੇ ਇਕੱਠੇ ਕਰਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਆ। ਸੋ ਅਮਰੀਕਾ ਵਰਗੇ ਮੁਲਕ ਨੇ ਇਸ ਤਰੀਕੇ ਨਾਲ ਹੁਣ ਲੋਕਾਂ ਦੇ ਵੀਜ਼ਿਆਂ ਤੋਂ ਪੈਸੇ ਇਕੱਠੇ ਸ਼ੁਰੂ ਕਰਨੇ ਕਰ ਦਿੱਤੇ ਆ ਜੀ, ਅਸੀਂ ਇਹ ਕਹਿ ਸਕਦੇ ਹਾਂ।
ਰਾਸ਼ਟਰਪਤੀ ਸਾਹਿਬ ਇਦਾਂ ਦੀ ਗੱਲ ਕਰਦੇ ਚੰਗੇ ਨਹੀਂ ਲੱਗਦੇ, ਮਤਲਬ ਇਹ ਤਾਂ ਵਪਾਰੀਆਂ ਵਾਲੀਆਂ ਗੱਲਾਂ ਹੋ ਗਈਆਂ ਨਾ ਵੀ ਤੁਸੀਂ ਆ ਜਾਓ ਆਹ ਦੇਵਾਂਗੇ।
ਜੀ
ਉਹ ਤਾਂ ਮਤਲਬ ਇਦਾਂ ਦੀ ਗੱਲ ਤਾਂ ਕਰ ਸਕਦੇ ਆ ਕਿ ਸਾਨੂੰ ਸਕਿਲਡ ਵਰਕਰਾਂ ਦੀ ਲੋੜ ਹੈ, ਸਾਡੇ ਮੁਲਕ ਨੂੰ ਅੱਗੇ ਲਿਜਾਣ ਦੀ ਲੋੜ ਹੈ ਤੇ ਤੁਸੀਂ ਆਓ।
ਜੀ
ਇੱਕ ਪਾਸੇ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਕਹਾਉਂਦਾ, ਦੁਨੀਆ ਦਾ ਸਭ ਤੋਂ ਵੱਡਾ ਚੌਧਰੀ ਕਹਾਉਂਦਾ, ਕਈ ਲੋਕ ਤਾਂ ਇਹਨੂੰ ਸਰਪੰਚ ਕਹਿੰਦੇ ਨੇ, ਤਾਂ ਦੂਜੇ ਪਾਸੇ ਮਤਲਬ ਜਿਹੜਾ ਹੱਥ ਅੱਡ ਕੇ ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਵੀਜ਼ੇ ਦਿੱਤੇ ਜਾ ਰਹੇ ਨੇ, ਇਹਦਾ ਮਤਲਬ ਹੈ ਵੀ ਕੋਈ ਵੀ ਮਤਲਬ ਪੈਸੇ ਵਾਲਾ ਬੰਦਾ ਤੁਹਾਡੇ ਅਮਰੀਕਾ 'ਚ ਆ ਸਕਦਾ। ਉਹ ਸਕਿਲਡ ਵਰਕਰ ਹੈ ਨਹੀਂ ਹੈ, ਉਹ ਕੁਛ ਕਰਨਾ ਚਾਹੁੰਦਾ ਨਹੀਂ ਚਾਹੁੰਦਾ, ਉਹ ਕਿਸ ਤਰ੍ਹਾਂ ਦੀ ਥਿੰਕਿੰਗ ਹੈ, ਇਹ ਇਹ ਮੈਟਰ ਨਹੀਂ ਕਰਦਾ ਇਹਨਾਂ ਦੇ ਲਈ। ਸੋ ਇਹ ਮੈਨੂੰ ਲੱਗਦਾ ਢੰਗ ਤਰੀਕੇ ਦੀ ਆਲੋਚਨਾ ਹੋਣੀ ਸ਼ੁਰੂ ਹੋ ਜਾਣੀ ਹੈ ਜੀ ਅਮਰੀਕਾ ਦੇ ਵਿੱਚ ਹੀ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ
ਵੈਸੇ ਵੀ Trump ਸਾਹਿਬ ਦੀ ਕਈ ਵਿਸ਼ਿਆਂ ਦੇ ਉੱਤੇ ਆਲੋਚਨਾ ਜਿਹੜੀ ਪਿਛਲੇ ਸਮੇਂ ਦੇ ਵਿੱਚ ਹੋਈ ਹੈ।
ਜੀ
ਜੀ
ਜੀ ਬਿਲਕੁਲ, ਫਿਲਹਾਲ ਤਾਂ Trump ਹੁਣੀ ਦਾਅਵਾ ਕਰ ਰਿਹਾ, ਉਹਨਾਂ ਦੇ ਸਾਥੀ, ਕਿ ਟੈਕ ਕੰਪਨੀਆਂ ਨੇ ਇਹਦਾ ਕੋਈ ਵਿਰੋਧ ਨਹੀਂ ਕੀਤਾ, ਪਰ ਚਲੋ ਦੇਖਦੇ ਹਾਂ ਆਉਣ ਵਾਲੇ ਦਿਨ ਦੇ ਵਿੱਚ, ਕਿਉਂਕਿ ਇਸ ਤਰੀਕੇ ਨਾਲ ਉਹਨਾਂ ਨੂੰ ਵੀ ਕੰਮ ਚਲਾਉਣਾ ਔਖਾ ਹੋ ਜਾਣਾ ਆ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਕਿਸ ਤਰੀਕੇ ਦੀਆਂ ਹੋਰ ਚਰਚਾਵਾਂ ਚੱਲਦੀਆਂ ਨੇ, ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਹੁਣ ਪੱਤੀ ਸਾਹਿਬ, ਆਪਾਂ ਪੰਜਾਬ ਤੇ ਆਉਂਦੇ ਹਾਂ ਤੁਹਾਡੇ ਵਾਲੇ ਪਾਸੇ। ਸੋ ਹੜ੍ਹਾਂ ਦੀ ਜਿਹੜੀ ਸਥਿਤੀ ਆ ਜੀ ਕਾਫੀ ਗੰਭੀਰ ਹਾਲੇ ਵੀ ਬਣੀ ਹੋਈ ਆ, ਤੇ ਕੇਂਦਰ ਸਰਕਾਰ ਨੇ ਵੀ ਜਿਹੜਾ ਇਹਨੂੰ ਅਤਿ ਗੰਭੀਰ ਜਿਹੜਾ ਆਫਤ ਉਹ ਮੰਨਿਆ ਹੋਇਆ, ਤੇ ਪਰ ਇਹਦੇ ਸੰਬੰਧ ਵਿੱਚ ਚਰਚਾ ਤੇ ਇਹ ਚੱਲ ਰਹੀ ਆ ਵੀ ਕੇਂਦਰ ਦੀ ਜਿਹੜੀ ਮਦਦ ਆ ਹੁਣ ਤੱਕ ਤਾਂ ਉਹਨੂੰ ਕਾਫੀ ਨਿਗੂਣੀ ਮੰਨਿਆ ਜਾ ਰਿਹਾ। ਹਾਲਾਂਕਿ ਦੋ ਸੌ ਚਾਲੀ ਕਰੋੜ ਦੀ ਇੱਕ ਆ ਗਈ ਆ, ਸੋਲਾਂ ਸੌ ਕਰੋੜ ਦਾ ਪ੍ਰਧਾਨ ਮੰਤਰੀ ਸਾਹਿਬ ਐਲਾਨ ਕਰਕੇ ਗਏ ਸੀਗੇ, ਪਰ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਣ ਤੋਂ ਬਾਅਦ ਸੋ ਇਹ ਰਕਮ ਬਹੁਤ ਛੋਟੀ ਲੱਗ ਰਹੀ ਆ। ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਤਾਂ ਚਲੋ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਐਨ ਆਰ ਆਈਆਂ ਕੋਲੋਂ ਵੀ ਪੈਸਾ ਇਕੱਠਾ ਕਰਨਗੇ। ਕੱਲ੍ਹ ਆਪਣੇ ਸ਼ੋਅ ਤੋਂ ਬਾਅਦ ਮੈਂ ਦੇਖ ਰਿਹਾ ਸੀ ਉਹਨਾਂ ਨੇ ਫੇਸਬੁੱਕ ਪੋਸਟ ਵੀ ਪਾਈ ਸੀ, ਸੱਦਾ ਦਿੱਤਾ ਵੱਧ ਤੋਂ ਵੱਧ ਐਨ ਆਰ ਆਈ ਜਿਹੜੇ ਨੇ ਉਹ ਡੋਨੇਟ ਕਰਨ, ਨਾਲ ਲਿੰਕ ਵੀ ਦਿੱਤਾ ਸੀ। ਤੇ ਮੈਂ ਇਹ ਵੀ ਕੱਲ੍ਹ ਦੇਖ ਰਿਹਾ ਸੀ ਕੋਈ ਆੜ੍ਹਤੀਆਂ ਨੂੰ ਵੀ ਕਹਿ ਰਿਹਾ ਸੀ ਵੀ ਇਸ ਔਖੇ ਵੇਲੇ ਪੰਜਾਬ ਦਾ ਸਾਥ ਦਿਓ। ਤੇ ਪੰਚਾਇਤਾਂ ਦੀ ਆਪਾਂ ਇੱਕ ਦਿਨ ਪਹਿਲਾਂ ਗੱਲ ਕੀਤੀ ਸੀ, ਪੰਚਾਇਤਾਂ ਤੋਂ ਪੈਸੇ ਮੰਗੇ ਆ, ਪਰ ਪੰਚਾਇਤਾਂ ਨੇ ਕਹਿੰਦੇ ਵੀ ਬਹੁਤਾ ਹੁੰਗਾਰਾ ਹਾਲੇ ਤੱਕ ਨਹੀਂ ਭਰਿਆ, ਉਹ ਬਾਹਲੇ ਪੈਸੇ ਹਾਲੇ ਉਹਨਾਂ ਨੂੰ ਆਏ ਨਹੀਂ। ਸੋ ਦੱਸਿਓ ਵੀ ਇਸ ਵਕਤ ਇਹ ਜਿਹੜੀ ਮੁਸ਼ਕਲ ਸਥਿਤੀ ਹੈ ਪੰਜਾਬ ਦੀ, ਇਹਦੇ ਵਿੱਚ ਸਰਕਾਰਾਂ ਕੀ ਕਰ ਰਹੀਆਂ ਨੇ ਤੇ ਕਿੰਨੀ ਕੁ ਜਿਹੜੀ ਮਦਦ ਹੈ ਉਹ ਸਰਕਾਰਾਂ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਮਿਲ ਸਕਦੀ ਹੈ?
ਮਨਦੀਪ ਜੀ, ਇੱਕ punjabi ਦੇ ਵਿੱਚ ਕਹਾਵਤ ਚੱਲਦੀ ਆ, ਆਪਾਂ ਜਦੋਂ ਤੋਂ ਜੰਮੇ ਆ ਉਦੋਂ ਤੋਂ ਸੁਣਦੇ ਆ ਰਹੇ ਆ। ਇੱਕ ਕਹਿੰਦੇ ਹੁੰਦੇ ਆ ਵੀ ਪੁਲਿਸ ਜਦੋਂ ਵਾਕਾ ਹੋ ਜਾਂਦਾ ਉਦੋਂ ਬਾਅਦ ਆਉਂਦੀ ਹੁੰਦੀ ਆ, ਆਮ ਆਮ ਹੀ ਹੁੰਦਾ। ਕਈ ਫਿਲਮਾਂ ਦੇ ਵਿੱਚ ਵੀ ਆਪਾਂ ਦੇਖਿਆ ਵੀ ਕੋਈ ਘਟਨਾ ਵਾਪਰ ਗਈ, ਕਤਲ ਹੋ ਗਿਆ, ਕਿਤੇ ਅੱਗ ਲੱਗ ਗਈ, ਉਦੋਂ ਬਾਅਦ ਪੁਲਿਸ ਆਉਂਦੀ ਹੁੰਦੀ ਹੈ। ਉਦੋਂ ਤੱਕ ਸਾਰਾ ਕੁਝ ਹੋਰ ਨਿਬੜਦਾ ਹੁੰਦਾ। ਇਹ ਪੁੱਛਦੇ ਹੁੰਦੇ ਆ ਵੀ ਪੁਲਿਸ ਉਦੋਂ ਬਾਅਦ ਕਿਉਂ ਆਉਂਦੀ ਹੈ ਜੀ। ਹੁਣ ਮਸਲਾ ਕੀ ਆ? ਮਸਲਾ ਇਹ ਹੈ, ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਕਰਕੇ ਪੰਜਾਬ ਦੀ ਸਾਢੇ ਤਿੰਨ ਲੱਖ ਏਕੜ ਤੋਂ ਵੱਧ ਫਸਲ ਡੁੱਬ ਗਈ।
ਪੰਜ ਲੱਖ ਦੇ ਲਗਭਗ ਗਿਆ ਗਾ, ਜੇ ਟੋਟਲ ਏਰੀਆ ਆਪਾਂ ਪੰਜਾਹ ਪਰਸੈਂਟ ਜਿੱਥੇ ਮਰੀ ਆ ਉਹਦੇ ਹਿਸਾਬ ਨਾਲ ਵੀ ਕਵਰ ਕਰ ਲਈਏ, ਉਹ ਚੋਂ ਦੋ ਲੱਖ ਏਕੜ ਰਕਬਾ ਤਾਂ ਉਹ ਆ ਪੰਜਾਬ ਦਾ ਜਿਹੜਾ ਬਿਲਕੁਲ ਹੀ ਫਿਨਿਸ਼ ਹੋ ਗਿਆ, ਹੰਡਰਡ ਪਰਸੈਂਟ ਗਾਦ ਜੰਮ ਗਈ ਉੱਥੇ। ਔਰ ਇਹ ਸਾਰੇ ਮਸਲੇ ਦੇ ਵਿੱਚ ਨਾ ਤਾਂ ਪੰਜਾਬ ਗੌਰਮੈਂਟ ਉੱਥੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਿਸੀ ਆ, ਨਾ ਸੈਂਟਰ ਗੌਰਮੈਂਟ ਦਿਸੀ ਆ। ਇੱਕ ਦੋ ਮੰਤਰੀ ਕੁਲਦੀਪ ਧਾਲੀਵਾਲ ਵਰਗੇ ਜ਼ਰੂਰ ਪ- ਪਜਾਮੇ ਤਾਹਾਂ ਚਾੜ੍ਹ ਕੇ ਵਿੱਚ ਫਿਰਦੇ ਸੀ, ਪਰ ਜਿਹੜੀ ਮਦਦ, ਜਿਹੜੀ ਉਹਨਾਂ ਸਮਿਆਂ 'ਚ ਲੋਕਾਂ ਦੀ ਬਾਂਹ ਫੜਨੀ, ਉਹ ਨਹੀਂ ਫੜੀ। ਉਦੋਂ ਐਨ ਜੀ ਓ ਗਈਆਂ, ਸਮਾਜ ਸੇਵੀ ਸੰਸਥਾਵਾਂ ਗਈਆਂ, ਲੋਕਾਂ ਨੇ ਆਪਦੇ ਪੱਧਰ ਦੇ ਉੱਤੇ ਆਪਦੇ ਸਾਧਨਾਂ ਦੇ ਨਾਲ ਜਿਹੜਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਦੁਬਾਰੇ ਜਦੋਂ ਸਥਿਤੀ ਬਣੀ ਹੈ, ਉਦੋਂ ਬਣੀ ਇਹ ਹੈ ਕਿ ਸੈਂਟਰ ਸਰਕਾਰ ਨੇ ਅਜੇ ਹੁਣ ਜਾ ਕੇ ਇਹਨੂੰ ਜਿਹੜਾ ਗਾ ਉਹ ਅਤਕਥਨ ਜਿਹੜਾ ਗਾ ਆਫਤ ਉਹ ਐਲਾਨਿਆ ਗਾ। ਤਾਂ ਇਹ ਮਤਲਬ ਜਿਹੜੀ ਸਥਿਤੀ ਹੈਗੀ, ਇਹ ਸਥਿਤੀ ਤਾਂ ਬਣਦੀ ਇਹ ਸੀ ਕਿ ਇਹਨੂੰ ਕੌਮੀ ਆਫਤ ਐਲਾਨਿਆ ਜਾਣਾ ਚਾਹੀਦਾ ਸੀ। ਅਗਰ ਕੌਮੀ ਆਫਤ ਐਲਾਨਦੇ ਤਾਂ ਇੱਥੇ ਜਿਹੜੀ ਸਥਿਤੀ ਦਾ ਟਾਕਰਾ ਕਰਨ ਦੇ ਲਈ ਨੈਸ਼ਨਲ ਲੈਵਲ ਦੀਆਂ ਟੀਮਾਂ ਹੁੰਦੀਆਂ, ਇੱਥੇ ਫੰਡ ਜਿਹੜੇ ਨੈਸ਼ਨਲ ਲੈਵਲ ਦੇ ਜੁਟਾਏ ਜਾਂਦੇ ਔਰ ਇਹ ਜਿਹੜੀ ਸਥਿਤੀ ਆ ਨਾ ਬਣਦੀ। ਇਹਨਾਂ ਨੇ ਤਾਂ ਇਹਨਾਂ ਨੂੰ ਲਾਈਟ ਲਿਆ ਪੰਜਾਬ ਦੇ ਹੜ੍ਹਾਂ ਨੂੰ। ਪ੍ਰਧਾਨ ਮੰਤਰੀ ਜੀ ਆਏ, ਸੋਲਾਂ ਸੌ ਕਰੋੜ ਰੁਪਇਆ ਦੇ ਗਏ, ਉਸ ਤੋਂ ਬਾਅਦ ਦੋ ਸੌ ਚਾਲੀ ਕਰੋੜ ਰੁਪਇਆ ਜਿਹੜਾ ਉਹ S D R F state disaster response fund ਦੇ ਵਿੱਚ ਭੇਜਤਾ। ਤਾਂ ਇਹ ਹੁਣ ਜਦੋਂ ਰੌਲਾ ਪਿਆ, ਹੁਣ ਇਹਨਾਂ ਨੇ ਅਤਘਾਤਕ ਜਿਹੜਾ ਆਫਤ ਆ ਉਹ ਐਲਾਨਿਆ ਗਾ, ਹਜੇ ਵੀ ਇਹਨੂੰ ਕੌਮੀ ਆਫਤ ਨਹੀਂ ਐਲਾਨਿਆ। ਖੈਰ ਫਿਰ ਵੀ ਅਤਘਾਤਕ ਜਿਹੜੀ ਆਫਤ ਐਲਾਨਣ ਦੇ ਨਾਲ ਵੀ ਕੁਝ ਹੋਰ ਮਦਦ ਆਉਣ ਦੀ ਉਮੀਦ ਜਿਹੜੀ ਆ ਉਹ ਪੰਜਾਬ ਗੌਰਮੈਂਟ ਨੂੰ ਜਾਗੀ ਆ। ਪੰਜਾਬ ਸਰਕਾਰ ਕੋਲੇ ਦੇਣ ਨੂੰ ਧੇਲਾ ਨਹੀਂ ਹੈ। ਇਹ ਤਾਂ ਮਤਲਬ ਐਨ ਆਰ ਆਈਜ਼ ਨੂੰ ਫੋਨ ਕਰ ਰਹੇ ਨੇ, ਐਨ ਆਰ ਆਈਜ਼ ਨੂੰ ਕਹਿ ਰਹੇ ਨੇ ਦਿਓ ਸਾਨੂੰ, ਕੱਲ੍ਹ ਆੜ੍ਹਤੀਆਂ ਨੂੰ ਕਹਿ ਰਹੇ ਸੀਗੇ ਦਿਓ ਸਾਨੂੰ। ਇਹ ਜਿਹੜਾ ਗਾ ਉਹ ਵੱਖ-ਵੱਖ ਥਾਵਾਂ ਤੇ ਪੰਚਾਇਤਾਂ ਨੂੰ ਕਹਿ ਰਹੇ ਨੇ ਸਾਨੂੰ ਦਿਓ, ਮੁਲਾਜ਼ਮਾਂ ਨੂੰ ਕਹਿ ਰਹੇ ਨੇ ਮਹੀਨੇ ਦੀ ਤਨਖਾਹ ਦਿਓ, ਇੱਕ ਦਿਨ ਦੀ ਦਿਓ, ਕਿਵੇਂ ਕਰ ਸਕਦੇ ਹੋ ਕਰੋ। ਤਾਂ ਪੰਜਾਬ ਸਰਕਾਰ ਤਾਂ ਇਸ ਗੱਲ ਦੇ ਉੱਤੇ ਲੱਗੀ ਹੋਈ ਹੈ। ਉਧਰੋਂ ਕੱਲ੍ਹ ਅਕਾਲ ਤਖਤ ਸਾਹਿਬ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਵੀ ਜਿਹੜਾ ਗਾ ਉਹ ਇਸ ਵਿਸ਼ੇ ਦੇ ਉੱਪਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਆਪਾਂ ਇਕਜੁੱਟਤਾ ਦੇ ਨਾਲ ਜਿਹੜਾ ਗਾ ਇੱਥੇ ਰਾਹਤ ਆ ਜਿਹੜੀ ਉਹ ਦੇਈਏ, ਉਹਨੂੰ ਕੋਈ ਕੋਈ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਮੀਖਿਆ ਕਰਕੇ ਦੇਈਏ ਵੀ ਕਿਵੇਂ ਕਿਵੇਂ ਕਿੱਥੇ ਕਿੰਨੀ ਰਾਹਤ ਆ ਜਿਹੜੀ ਆਪਣੇ ਵੱਲੋਂ ਜਾਵੇ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀਆਂ ਸੰਸਥਾਵਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਸੈਂਟਰ ਸਰਕਾਰ ਦੇ ਨੁਮਾਇੰਦਿਆਂ ਤੋਂ ਜਾਂ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਤੋਂ ਜਿਹੜੀ ਆ ਉਹ ਲੋਕਾਂ ਨੂੰ ਗੰਭੀਰਤਾ ਦੀ ਆਸ ਨਹੀਂ ਆ।
ਜੀ
ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦਿੰਦਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਹੜ੍ਹ ਆਏ। ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸੰਸਦ ਮੈਂਬਰ ਆ ਕੰਗਨਾ ਰਣੌਤ, ਅਕਸਰ ਚਰਚਾ 'ਚ ਰਹਿੰਦੀ ਹੈ।
ਜੀ
ਚਲੋ ਲੋਕਾਂ ਨੇ ਕੰਗਨਾ ਰਣੌਤ ਨੂੰ ਮੈਂਬਰ ਪਾਰਲੀਮੈਂਟ ਆਪਦਾ ਚੁਣ ਲਿਆ, ਆਪਦਾ ਨੁਮਾਇੰਦਾ ਚੁਣ ਲਿਆ। ਚੌਵੀ ਦਿਨ ਮਨਦੀਪ ਜੀ ਉਹ ਗਈ ਨਹੀਂ ਉੱਥੇ। ਚੌਵੀ ਦਿਨ ਹਿਮਾਚਲ ਦੇ ਉਸ ਹਲਕੇ ਦੇ ਲੋਕ ਹੜ੍ਹਾਂ ਦੇ ਨਾਲ ਘੁਲਦੇ ਰਹੇ, ਉਹਨਾਂ ਦੀਆਂ ਬਿਲਡਿੰਗਾਂ ਡਿੱਗਦੀਆਂ ਰਹੀਆਂ, ਉੱਥੇ ਵੀ ਪੰਜਾਬ ਵਾਂਗੂ ਆਫਤ ਆਈ ਹੋਈ ਸੀ। ਉਹ ਚੌਵੀ ਦਿਨ ਜਾ ਕੇ ਨਹੀਂ ਖੜੀ। ਜਦੋਂ ਚੌਵੀ ਦਿਨ ਬਾਅਦ ਪੱਚੀਵੇਂ ਦਿਨ ਉਸ ਆਪਦੇ ਲੋਕ ਸਭਾ ਖੇਤਰ 'ਚ ਗਈ, ਲੋਕਾਂ ਨੇ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕੀਤਾ, ਕਰਨਾ ਹੀ ਸੀ, ਕੰਗਣਾ ਗੋ ਬੈਕ ਦੇ ਨਾਅਰੇ ਲਾਏ। ਕਹਿੰਦੀ ਜੀ ਹੋ ਕੀ ਗਿਆ? ਕਹਿੰਦੇ ਜੀ ਤੁਸੀਂ ਸਾਡੀ ਬਾਂਹ ਨਹੀਂ ਫੜੀ, ਤੁਸੀਂ ਸਾਡੇ ਕਣੀ ਝਾਕੇ ਨਹੀਂ, ਤੁਸੀਂ ਗੰਭੀਰਤਾ ਦੇਖੋ, ਦੇਖੋ ਮੈਂਬਰ ਪਾਰਲੀਮੈਂਟ ਕਿਹੋ ਜਿਹੇ ਨੇ ਸਾਡੇ। ਕਹਿੰਦੀ ਅੱਛਾ, ਮੇਰਾ ਵੀ ਕਹਿੰਦੀ ਇੱਕ ਇੱਥੇ ਰੇਸਤਰਾ ਹੈ, ਮਤਲਬ ਰਿਜ਼ੋਰਟ ਹੈ ਹਿਮਾਚਲ ਦੇ ਵਿੱਚ, ਕਹਿੰਦੀ ਮੇਰਾ ਵੀ, ਮੈਂ ਮੈਂ ਕੀ ਕਰਾਂ, ਕਹਿੰਦੀ ਪੰਜਾਹ ਰੁਪਏ ਡੇਲੀ ਦੀ ਇਨਕਮ ਹੋ ਰਹੀ ਆ ਉੱਥੇ ਹੜ੍ਹਾਂ ਕਰਕੇ, ਕਹਿੰਦੀ ਪੰਦਰਾਂ ਲੱਖ ਰੁਪਈਆ ਮੈਂ ਜਿਹੜਾ ਹੈਗਾ ਉਹ ਤਨਖਾਹਾਂ ਦਿੰਨੀ ਆ ਪਰ ਮੰਥ ਮੁਲਾਜ਼ਮਾਂ ਨੂੰ, ਔਰ ਮੇਰੀ ਡੇਲੀ ਦੀ ਇਨਕਮ ਪੰਜਾਹ ਰੁਪਏ ਆ।
ਜੀ
ਹੁਣ ਤੁਸੀਂ ਦੇਖੋ ਗੰਭੀਰਤਾ, ਹੈ ਨਾ। ਉਹ ਕਹਿੰਦਾ ਹੁੰਦਾ ਸੀ ਮਤਲਬ ਮਰਹੂਮ ਜਸਵਿੰਦਰ ਭੱਲਾ ਵੀ ਸ਼ਹਿਰ ਢਹਿ ਜੂ ਪਿੰਡ ਤਾਂ ਰਹਿ ਜੂ, ਜੇ ਪਿੰਡ ਹੀ ਢਹਿ ਜੂ ਪਿੱਛੇ ਕੀ ਰਹਿ ਜੂ, ਹੈਨਾ।
ਜੀ
ਵੀ ਕੰਗਣਾ ਰਣੌਤ ਜੀ ਕਰੋੜਾਂ ਰੁਪਈਆ ਤੁਹਾਡੇ ਕੋਲੇ, ਜੇ ਮਹੀਨਾ ਤੁਹਾਡਾ ਹੋਟਲ ਨਾ ਚੱਲਿਆ ਤੁਹਾਨੂੰ ਕੀ ਫਰਕ ਪੈਂਦਾ? ਪੰਦਰਾਂ ਲੱਖ ਰੁਪਈਆ ਇੱਕ ਵਾਰ ਦੇ ਵੀ ਦਿਓਗੇ ਤੁਹਾਨੂੰ ਕੀ ਫਰਕ ਪੈਂਦਾ? ਉਹ ਜਿਹਦਾ ਕਿਸੇ ਦਾ ਇੱਕੋ ਹੀ ਦੁਕਾਨ ਸੀ ਉਹ ਰੁੜ ਗਈ, ਜਿਹਦੇ ਕਿਸੇ ਦਾ ਇੱਕੋ ਹੀ ਵਿਸ ਵਿੱਚ ਘਰ ਸੀ ਹਿਮਾਚਲ 'ਚ ਉਹ ਰੁੜ ਗਿਆ, ਉਹਦਾ ਮਗਰ ਕੀ ਰਹਿ ਗਿਆ? ਤੂੰ ਉਹਨਾਂ ਲੋਕਾਂ ਕੋਲੇ ਜਾ ਕੇ ਉਹਨਾਂ ਲੋਕਾਂ ਨੂੰ ਮਦਦ ਦੇਣ ਦੀ ਬਜਾਏ ਆਪਦੇ ਰੋਣੇ ਰੋਣ ਲੱਗ ਗਈ। ਰੋਣੇ ਰੋਣ ਵਾਲੀ ਹੋਵੇ ਮੰਨੀ ਗੱਲ, ਮੈਨੂੰ ਕਦੇ ਕਦੇ ਮੁਹੰਮਦ ਸਦੀਕ ਯਾਦ ਆਉਂਦੇ ਹੁੰਦੇ, ਉਹ ਐਮ ਐਲ ਏ ਵੀ ਬਣ ਗਏ, ਚਲੋ ਫਿਰ ਵੀ ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਗਾਉਂਦੇ ਸੀਗੇ ਉਹਨਾਂ ਟਾਈਮਾਂ 'ਚ ਐਡੀ ਪੈਸੇ ਵਾਲਾ ਗੱਲ ਹੈ ਨਹੀਂ ਸੀ ਗਾਇਕੀ ਦੇ ਵਿੱਚ, ਉਹਨਾਂ ਨੇ ਉਹਨਾਂ ਦੇ ਮਤਲਬ ਸਥਿਤੀ ਨਜ਼ਰ ਆਉਂਦੀ ਸੀ। ਪਰ ਕੰਗਣਾ ਰਣੌਤ ਵਰਗੀ ਜਿਹਨੇ ਕਰੋੜਾਂ ਕਰੋੜਾਂ ਰੁਪਈਆ ਇੱਕ ਇੱਕ ਫਿਲਮ 'ਚੋਂ ਕਮਾਇਆ, ਤੁਸੀਂ ਦੇਖੋ ਵੀ ਜਿਹੜੀ ਪੰਦਰਾਂ ਲੱਖ ਰੁਪਈਆ ਪਰ ਮੰਥ ਉਹਦੇ ਤੇ ਤਨਖਾਹਾਂ ਦੇ ਰਹੀ ਹੈ, ਕਿੱਡਾ ਵੱਡਾ ਰਿਜ਼ੋਰਟ ਹੋਊਗਾ ਉਹਦਾ, ਹਨਾ। ਤੇ ਉਹਦੇ 'ਚ ਸੈਲਾਨੀ ਨਹੀਂ ਗਏ ਮਹੀਨਾ, ਉਹ ਉਹਦੇ ਰੋਣੇ ਰੋਣ ਲੱਗ ਗਈ।
ਜੀ
ਐਵੇਂ ਜਿਵੇਂ ਸਾਡੇ ਪੰਜਾਬ ਦੇ ਮੰਤਰੀ ਨੇ, ਪੰਜਾਬ ਦੇ ਮੰਤਰੀ ਜਦੋਂ ਜਾਂਦੇ ਨੇ ਪੁੱਛਦੇ ਨੇ ਲੋਕ ਕਿ ਮੰਤਰੀ ਸਾਹਿਬ ਕੀ ਦੇਖੋ ਜੀ ਸੈਂਟਰ ਨਹੀਂ ਦੇ ਰਿਹਾ ਕੁਛ, ਆਪਾਂ ਹੀ ਕਰੀਏ। ਅੱਛਾ ਜਦੋਂ ਸੈਂਟਰ ਵਾਲੇ ਜਾਂਦੇ ਨੇ ਉਹਨਾਂ ਨੂੰ ਪੁੱਛਦੇ ਨੇ, ਉਹ ਕਹਿੰਦੇ ਨੇ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਈਆ ਤਾਂ ਜੀ ਪਹਿਲਾਂ ਪਿਆ ਇਹਨਾਂ ਕੋਲੇ, ਸੋਲਾਂ ਸੌ ਕਰੋੜ ਰੁਪਈਆ ਮੋਦੀ ਜੀ ਦੇ ਗਏ, ਦੋ ਸੌ ਚਾਲੀ ਕਰੋੜ ਫੇਰ ਦੇ ਗਏ, ਉਹਨਾਂ ਕਰਕੇ ਜਮ੍ਹਾਂ ਘਟਾਓ ਜਾਓ ਤਾਂ ਤੇਰਾਂ ਹਜ਼ਾਰ ਕਰੋੜ ਤੋਂ ਵੱਧ ਮਾਰਦੇ ਨੇ ਗੱਲ ਵੀ ਇਹ ਪਿਆ ਜੀ ਇਹਨਾਂ ਕੋਲੇ। ਹੁਣ ਉਹ ਜਿਨ੍ਹਾਂ ਕੋਲੇ ਪਿਆ ਉਹ ਕਹਿੰਦੇ ਜੀ ਉਹ ਸਾਡੇ ਕੰਮ ਦਾ ਹੀ ਨਹੀਂ ਹੈਗਾ। ਉਹ ਤਾਂ ਮਤਲਬ ਇੱਕ ਉਹ ਜਿਵੇਂ ਤੋਕੜ ਮੱਝ ਬੰਨ੍ਹ ਦਿੰਦੇ ਆ, ਉਹਨੂੰ ਕਹੀ ਜਾਈਏ ਆਪਾਂ ਵੀ ਇਹਦੇ ਥੱਲੇ ਵੀਹ ਕਿਲੋ ਦੁੱਧ ਹੁੰਦਾ ਸੀ, ਉਹ ਤਾਂ ਕਹਿੰਦੇ ਵੀ ਉਹ ਗੱਲ ਆ, ਉਹ ਅਸੀਂ ਉਹਦੇ ਚੋਂ ਅਠਾਹਠ ਸੌ ਰੁਪਏ ਤੋਂ ਵੱਧ ਇੱਕ ਏਕੜ ਨੂੰ ਦੇ ਨਹੀਂ ਸਕਦੇ, ਉਹਦੇ ਨਿਯਮ ਨੇ, ਅਸੀਂ ਉਹਨੂੰ ਕੀ ਕਰੀਏ, ਉਹ ਤਾਂ ਉਵੇਂ ਹੀ ਪਿਆ ਰਹੂਗਾ। ਉਹਦੇ ਜਦੋਂ ਅਸੀਂ ਪੰਜ ਸੌ ਕਰੋੜ ਵੀ ਵਰਤ ਸਕਦੇ ਸਾਰੇ ਹੜ੍ਹਾਂ 'ਚ, ਜਿਹੜੇ ਜਿਹੜੇ ਉਹਦੇ ਨਿਯਮ ਨੇ, ਇਹ ਤੋਂ ਵੱਧ ਅਸੀਂ ਕਢਾ ਨਹੀਂ ਸਕਦੇ। ਤਾਂ ਹੁਣ ਇਹ ਸਾਰੇ ਮਸਲੇ ਦੇ ਵਿੱਚ ਲੋਕ ਕੀ ਕਰਨ, ਲੋਕਾਂ ਕੋਲੇ ਹੱਲ ਕੀ ਰਹਿ ਗਿਆ?
ਲੋਕਾਂ ਕੋਲੇ ਮਨਦੀਪ ਜੀ, ਜਦੋਂ ਲੋਕ ਸਰਕਾਰ ਕਣੀ ਨੂੰ ਪੈਣ ਲੱਗੇ, ਉਦੋਂ ਇਹਨਾਂ ਨੇ ਸੋਸ਼ਲ ਮੀਡੀਆ ਤੇ ਮੁਹਿੰਮਾਂ ਹੀ ਹੋਰ ਛੇੜਤੀਆਂ। ਸੋਸ਼ਲ ਮੀਡੀਆ ਦੀ ਮੈਨੇਜਮੈਂਟ ਇਹਨਾਂ ਕੋਲੇ ਹੈ। ਤਾਂ ਇਹ ਹਾਲਤ ਜਿਹੜੀ ਲੋਕਾਂ ਦੀ ਬਣੀ ਹੋਈ ਹੈ, ਇਸ ਹਾਲਤ ਦੇ ਵਿੱਚ ਮੈਨੂੰ ਲੱਗਦਾ ਫਿਰ ਲੋਕ ਤਾਂ ਕਿਤੇ ਇਹ ਨਾ ਕਹਿਣ ਲੱਗ ਜਾਣ ਵੀ ਆਪਾਂ ਤਾਂ ਚੱਲ ਬਾਅਦ ਚ ਦੇਖਾਂਗੇ, ਜਿਹੜੀ ਕੁੱਲੀ ਗਈ ਫਕੀਰ ਦੀ ਗਈ, ਆ ਪਹਿਲਾਂ ਕੰਗਣਾ ਵਰਗੀ ਨੂੰ ਇਕੱਠੇ ਕਰਕੇ ਦੇ ਦਿਓ, ਇਹਦਾ ਰਿਜ਼ੋਰਟ ਚੱਲਦਾ ਕਰੋ।
ਜੀ
ਸੋ ਇਹ ਇਹ ਨੌਬਤ ਜਿਹੜੀ ਸਥਿਤੀ ਇਹ ਬਣੀ ਪਈ ਹੈ, ਇਹ ਇਹ ਹਾਲਾਤ ਸਾਡੇ ਦੇਸ਼ ਦੇ, ਸਾਡੇ ਮੁਲਕ ਦੇ ਬਣੇ ਪਏ ਨੇ।
ਜੀ
ਇੱਥੋਂ ਦੇ ਲੀਡਰਾਂ ਦੀ, ਇੱਥੋਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਗੰਭੀਰਤਾ ਇੰਨੀ ਕੁ ਹੈ ਜੀ।
ਜੀ। ਸੋ ਆਪਾਂ ਚਰਚਾ ਕੀਤੀ ਸੀ ਪੱਤੀ ਸਾਹਿਬ ਜੋ ਕਿ ਸੰਦੀਪ ਸਿੰਘ ਸਨੀ ਹੁਣਾਂ ਦੇ ਨਾਲ ਜੋ ਜੇਲ੍ਹ 'ਚ ਤਸ਼ੱਦਦ ਦੇ ਇਲਜ਼ਾਮ ਲੱਗੇ ਸੀ ਪੁਲਿਸ ਦੇ ਉੱਤੇ, ਉਹਦੇ ਵਿੱਚ ਆਪਾਂ ਪਹਿਲਾਂ ਵੀ ਦੋ ਪ੍ਰੋਗਰਾਮਾਂ ਵਿੱਚ ਚਰਚਾ ਕਰ ਚੁੱਕੇ ਹਾਂ। ਤੁਸੀਂ ਕਿਹਾ ਸੀ ਕਿ ਉਹਨਾਂ ਦੀ ਮੈਡੀਕਲ ਦੀ ਮੈਡੀਕਲ ਹੀ ਬਹੁਤ ਲੇਟ ਕਰਵਾਇਆ ਗਿਆ ਤੇ ਹੋ ਸਕਦਾ ਕੁਝ ਉਹਦੇ ਵਿੱਚ ਚੀਜ਼ਾਂ ਸੱਟਾਂ ਉਹਨਾਂ ਦੇ ਨਾ ਆਉਣ ਜੇ ਤਸ਼ੱਦਦ ਉਹਨਾਂ ਨਾਲ ਹੋਇਆ ਹੋਇਆ ਜੋ ਕਿ ਦਿਖਾਇਆ ਗਿਆ ਅਦਾਲਤ ਦੇ ਵਿੱਚ ਕੱਪੜੇ ਲਾਹ ਕੇ। ਸੋ ਇਹ ਦੱਸਿਓ ਵੀ ਹੁਣ ਇਸ ਮੈਡੀਕਲ ਰਿਪੋਰਟ ਦੇ ਵਿੱਚ ਕੀ ਕੁਝ ਆਇਆ, ਕੀ ਕੋਈ ਤੱਥ ਸਾਹਮਣੇ ਆਏ ਨੇ, ਕੁਝ ਸਾਬਤ ਹੋਇਆ, ਸੋ ਦੱਸਿਓ ਜਰਾ।
ਦੇਖੋ ਮਨਦੀਪ ਜੀ, ਸੰਦੀਪ ਸਿੰਘ ਸਨੀ ਦਾ ਇੱਕ ਤਾਂ ਮੈਡੀਕਲ ਬਹੁਤ ਲੇਟ ਕਰਵਾਇਆ ਗਿਆ। ਦਸ ਸਤੰਬਰ ਨੂੰ ਘਟਨਾ ਵਾਪਰੀ, ਜਿਸ ਘਟਨਾ ਦੇ ਵਿੱਚ ਸੂਬਾ ਸਿੰਘ ਸਾਬਕਾ ਪੁਲਿਸ ਇੰਸਪੈਕਟਰ ਦੀ ਮੌਤ ਹੋਈ, ਔਰ ਉਸ ਘਟਨਾ ਤੋਂ ਬਾਅਦ ਬਣਦਾ ਤਾਂ ਇਹ ਸੀ ਕਿ ਸੰਦੀਪ ਸਿੰਘ ਸਨੀ ਦਾ ਮੈਡੀਕਲ ਕਰਵਾਇਆ ਜਾਂਦਾ। ਇਹਦੇ ਵਕੀਲ ਘੁੰਮਣ ਬ੍ਰਦਰਜ਼ ਤੇ ਹੋਰ ਪਟਿਆਲਾ ਦੀ ਅਦਾਲਤ ਦੇ ਵਿੱਚ ਵੀ ਗਏ ਕਿ ਜੀ ਸੰਦੀਪ ਸਿੰਘ ਸਨੀ ਦਾ ਮੈਡੀਕਲ ਕਰਵਾਓ। ਕੋਰਟ ਨੇ ਆਰਡਰ ਵੀ ਕਰਤੇ ਕਿ ਮੈਡੀਕਲ ਕਰਵਾਓ। ਮੈਡੀਕਲ ਲੇਟ ਕਰਵਾਉਣ ਦੇ ਮਾਰਿਆਂ ਨੇ ਉਸ ਨੂੰ ਜਿਹੜਾ ਸੰਗਰੂਰ ਜੇਲ੍ਹ ਸ਼ਿਫਟ ਕਰਤਾ। ਦੋ ਤਿੰਨ ਦਿਨ ਇਹਨਾਂ ਨੇ ਆਏ ਲੰਘਾ ਤੇ। ਉਦੋਂ ਬਾਅਦ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਸੰਦੀਪ ਸਿੰਘ ਸਨੀ ਦਾ ਮੈਡੀਕਲ ਆ ਜਿਹੜਾ ਉਹ ਕਰਵਾਇਆ ਗਿਆ। ਉੱਥੋਂ ਰਿਪੋਰਟ ਤਿਆਰ ਕਰਕੇ ਸੀਲਬੰਦ ਰਿਪੋਰਟ ਕੋਰਟ ਦੇ ਵਿੱਚ ਸਬਮਿਟ ਕੀਤੀ ਗਈ। ਉਸ ਰਿਪੋਰਟ ਦੇ ਵਿੱਚ ਸੰਦੀਪ ਸਿੰਘ ਸਨੀ ਦੇ ਗਿਆਰਾਂ ਸੱਟਾਂ ਦੇ ਨਿਸ਼ਾਨ ਨੇ। ਮਨਦੀਪ ਜੀ, ਸਿਰ ਤੋਂ ਲੈ ਕੇ ਗਿੱਟਿਆਂ ਤੱਕ ਸੱਟਾਂ ਹੀ ਸੱਟਾਂ ਨੇ, ਗਿਆਰਾਂ ਸੱਟਾਂ। ਔਰ ਜਿਹੜਾ ਘੁੰਮਣ ਬ੍ਰਦਰਜ਼ ਨੇ ਕਿਹਾ ਸੀਗਾ ਕਿ ਉਹਦੇ ਲੱਕ ਤੋਂ ਥੱਲੇ ਸਾਰਾ ਕੁਝ ਫਿੱਸਿਆ ਪਿਆ, ਉਹ ਸੱਟਾਂ ਦੇ ਵਿੱਚ ਵੀ ਆਇਆ। ਦੋ ਜ਼ਖਮ, ਉਹ ਜ਼ਖਮਾਂ ਦਾ ਮਤਲਬ ਜਿਹੜਾ ਹੈਗਾ ਉਹ ਬਿਊਰਾ ਵੀ ਦਿੱਤਾ ਹੋਇਆ ਰਿਪੋਰਟ ਦੇ ਵਿੱਚ ਕਿ ਇੰਨੇ ਬਾਏ ਇੰਨੇ ਸੈਂਟੀਮੀਟਰ ਦੇ ਜ਼ਖਮ ਨੇ। ਉਹ ਦੋ ਜ਼ਖਮ ਨੇ ਗੰਭੀਰ, ਉਸ ਤੋਂ ਇਲਾਵਾ ਸੱਟਾਂ ਦੇ ਕਈ ਨਿਸ਼ਾਨ ਨੇ। ਟੋਟਲ ਗਿਆਰਾਂ ਸੱਟਾਂ ਦੇ ਨਿਸ਼ਾਨ ਜਿਹੜੇ ਸੰਦੀਪ ਸਿੰਘ ਸਨੀ ਦੀ ਬਾਡੀ ਦੇ ਉੱਤੇ ਪਾਏ ਗਏ ਨੇ। ਉਹਦੇ ਵਿੱਚੋਂ ਅੱਗੇ ਹੁਣ ਐਕਸ-ਰੇ ਰਿਪੋਰਟ ਕੀ ਕਹਿੰਦੀ ਹੈ, ਸਿਟੀ ਸਕੈਨ ਦੀ ਰਿਪੋਰਟ ਕੀ ਕਹਿੰਦੀ ਹੈ, ਕਿਉਂਕਿ ਇਹਦੇ 'ਚ ਤਾਂ ਜਸਟ ਲਿਖਿਆ ਗਿਆ, ਕੱਟ ਕਿੰਨੇ ਨੇ ਉਹ ਲਿਖਤੇ, ਕਿੱਥੇ ਕਿੱਥੇ ਸੱਟ ਆ ਉਹ ਲਿਖ ਦਿੱਤੀ ਆ, ਔਰ ਨਾਲ ਉਹਨਾਂ ਨੇ ਮਤਲਬ ਰੈਫਰੈਂਸ ਵੀ ਡਾਕਟਰਾਂ ਨੇ ਪਾਇਆ ਹੋਇਆਗਾ। ਬਹੁਤ ਵਧੀਆ ਮੈਡੀਕਲ ਰਿਪੋਰਟ ਹੈ, ਤਿੰਨ ਡਾਕਟਰਾਂ ਦੇ ਪੈਨਲ ਨੇ ਰਿਪੋਰਟ ਕੀਤੀ ਆ। ਕਈ ਵਾਰ ਇੱਕ ਡਾਕਟਰ ਜਦੋਂ ਰਿਪੋਰਟ ਤਿਆਰ ਕਰਦਾ ਹੈਗਾ ਮੈਡੀਕਲ ਰਿਪੋਰਟ, ਈਵਨ ਪੋਸਟਮਾਰਟਮ ਵੀ ਜਦੋਂ ਇੱਕ ਡਾਕਟਰ ਕਰਦਾ ਤਾਂ ਉੱਤੇ ਦਬਾਅ ਪੈਣ ਦਾ ਖਦਸ਼ਾ ਰਹਿੰਦਾ ਕਿ ਇੱਕ ਡਾਕਟਰ ਨੂੰ ਦੱਬਿਆ ਜਾ ਸਕਦਾ। ਹਾਲਾਂਕਿ ਚਲੋ ਬੋਰਡ ਵੀ ਆਪਣੇ ਸਮੇਂ ਦੇ ਵਿੱਚ ਕਈ ਵਾਰ ਉਹ ਹੋ ਜਾਂਦੇ ਨੇ।
ਇਸੇ ਕਰਕੇ ਕੋਰਟ ਨੇ ਤਿੰਨ ਡਾਕਟਰਾਂ ਦਾ ਪੈਨਲ ਕਿਹਾ ਸੀ ਕਿ ਤਿੰਨ ਡਾਕਟਰ ਘੱਟੋ ਘੱਟ, ਤਾਂ ਕਿ ਕੋਈ ਦਬਾਅ ਵਾਲੀ ਗੱਲ ਜਿਹੜੀ ਨਾ ਰਹੇ। ਤਾਂ ਉਹਦਾ ਨਤੀਜਾ ਵੀ ਆਇਆ। ਸੋ ਟੋਟਲ ਗਿਆਰਾਂ ਸੱਟਾਂ ਦੇ ਨਿਸ਼ਾਨ ਨੇ ਜੀ ਉਹਦੇ ਚ, ਮਤਲਬ ਉਹਨਾਂ ਨੇ ਦੱਸਿਆ ਸਿਰ ਦੇ ਵਾਲ ਵਗੈਰਾ ਖਿੱਚੇ ਹੋਣਗੇ ਕਿ ਇੱਥੇ ਦਰਦ ਹਜੇ ਵੀ ਹੋ ਰਿਹਾ, ਇਹਦੀ ਸਿਟੀ ਸਕੈਨ ਜਿਹੜੀ ਕਰਵਾਈ ਜਾਵੇ। ਉਹ ਸਿਟੀ ਸਕੈਨ ਔਰ ਐਕਸਰੇ ਰਿਪੋਰਟਸ ਕੀ ਕਹਿੰਦੀਆਂ ਨੇ, ਉਹ ਵੀ ਕੋਰਟ ਦੇ ਵਿੱਚ ਸਬਮਿਟ ਕਰ ਦਿੱਤੀਆਂ ਗਈਆਂ ਨੇ। ਔਰ ਅਦਾਲਤ ਦੇ ਵਿੱਚ ਜਦੋਂ ਇਹ ਸਾਰਾ ਕੁਝ ਗਿਆ ਗਾ, ਉਹਦੇ ਤੋਂ ਦੋ ਤਿੰਨ ਚੀਜ਼ਾਂ ਸਾਬਤ ਹੁੰਦੀਆਂ। ਪਹਿਲੀ ਗੱਲ ਸਾਬਤ ਹੁੰਦੀ ਆ ਕਿ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਹੋਇਆ ਜੇਲ੍ਹ ਦੇ ਵਿੱਚ। ਦੂਸਰਾ ਜ਼ਾਹਰ ਹੁੰਦੀ ਆ ਕਿ ਇਹ ਜਿਹੜਾ ਮਤਲਬ ਘਟਨਾਕ੍ਰਮ ਸੀਗਾ, ਉਹ ਘਟਨਾਕ੍ਰਮ ਲੜਾਈ ਵਾਲਾ ਘਟਨਾਕ੍ਰਮ ਸੀ ਉੱਥੇ ਜੇਲ੍ਹ ਦੇ ਵਿੱਚ, ਜਿਹਦੇ 'ਚ ਸੂਬਾ ਸਿੰਘ ਗੰਭੀਰ ਜ਼ਖਮੀ ਹੋਇਆ। ਸੂਬਾ ਸਿੰਘ ਦੀ ਉਮਰ ਵੱਧ ਸੀਗੀ ਔਰ ਸੀਨੀਅਰ ਸਿਟੀਜ਼ਨ ਸੀ। ਹਾਲਾਂਕਿ ਬਹੁਤ ਬੁੱਚੜ ਪੁਲਿਸ ਅਫਸਰ ਰਿਹਾ ਆਪਣੇ ਸਮਿਆਂ ਦੇ ਵਿੱਚ, ਬਹੁਤ ਪੰਜਾਬੀਆਂ ਦੇ ਨੌਜਵਾਨਾਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸੂਬਾ ਸਿੰਘ ਨੇ ਜਿਹੜਾ ਮਾਰਿਆ, ਆਪਦੇ ਆਪ ਨੂੰ ਸੂਬਾ ਸਰਹੰਦ ਦੱਸਦਾ ਸੀਗਾ। ਦੂਸਰਾ ਡੀਐਸਪੀ ਗੁਰਬਚਨ ਸਿੰਘ ਮਾਨੋ ਚਾਹਲ। ਮਾਨੋ ਚਾਹਲ ਖੈਰ ਉਹ ਆਪਦੇ ਨਾਮ ਅਗਰ ਕਿਉਂ ਲਾਉਂਦਾ, ਉਹਦੀ ਇੱਕ ਲੰਬੀ ਕਹਾਣੀ ਹੈ, ਕਿਉਂਕਿ ਮਾਨੋ ਚਾਹਲ ਨਾਂ ਦਾ ਇੱਕ ਖਾੜਕੂ ਸਿੰਘ ਸੀਗਾ, ਉਹਦਾ ਨਾਮ ਵੀ ਗੁਰਬਚਨ ਸਿੰਘ ਸੀਗਾ ਤੇ ਇਹ ਡੀਐਸਪੀ ਦਾ ਨਾਮ ਵੀ ਗੁਰਬਚਨ ਸਿੰਘ ਹੈ। ਔਰ ਇਹ ਮਤਲਬ ਕਿਹਾ ਜਾਂਦਾ ਗਾ ਕਿ ਖਾੜਕੂ ਮਾਨੋ ਚਾਹਲ ਦਾ ਐਨਕਾਊਂਟਰ ਕਰਨ ਵਾਲੀ ਟੀਮ ਦੇ ਵਿੱਚ ਇਹ ਸੀਗਾ, ਸ਼ਾਇਦ ਉਸ ਕਰਕੇ ਹੋਵੇਗਾ। ਤਾਂ ਗੁਰਬਚਨ ਡੀਐਸਪੀ ਵੀ ਮਤਲਬ ਖਾਸੀ ਉਮਰ ਦਾ ਗਾ, ਉਹ ਵੀ ਜ਼ਖਮੀ ਹੋਇਆ। ਪਰ ਜਿਹੜਾ ਇੰਦਰਜੀਤ ਸਿੰਘ ਤੀਜਾ ਵਿਅਕਤੀ ਆ, ਜਿਹੜਾ ਪੁਲਿਸ ਇੰਸਪੈਕਟਰ ਹੈ, ਉਹ ਝੂਠੇ ਪੁਲਿਸ ਮੁਕਾਬਲੇ ਦੇ ਕੇਸ 'ਚ ਜੇਲ੍ਹ 'ਚ ਨਹੀਂ ਹੈ, ਉਹ ਹੈਗਾ ਡਰੱਗਜ਼ ਵਾਲੇ 'ਚ।
ਜੀ
ਆਪਾਂ ਉਸ ਦਿਨ ਦੀ ਗੱਲ ਕਰ ਰਹੇ ਹਾਂ ਡਰੱਗਜ਼। ਉਹ ਇੰਦਰਜੀਤ ਬੜਾ ਮਸ਼ਹੂਰ ਹੈ। ਇੰਦਰਜੀਤ ਸਿੰਘ ਬਾਰੇ ਮਾਲਵਿੰਦਰ ਮਾਲੀ ਕਹਿੰਦਾ ਵੀ ਉਹ ਹੱਟਾ ਕੱਟਾ ਬੰਦਾ ਪਿਆ ਗਾ ਔਰ ਉਹਦੀ ਜੇਲ੍ਹ ਦੇ ਵਿੱਚ ਰੋਹਬ ਵੀ ਮਾਰਦਾ ਉਹ ਪੁਲਿਸ ਵਾਲਿਆਂ ਦੇ ਉੱਤੇ, ਕਿਉਂਕਿ ਮਾਲੀ ਵੀ ਉਸ ਬੈਰਕ ਦੇ ਵਿੱਚ ਰਹਿ ਕੇ ਆਇਆ ਜਦੋਂ ਉਹਨੂੰ ਪੁਲਿਸ ਨੇ ਜੇਲ੍ਹ 'ਚ ਬੰਦ ਕੀਤਾ ਸੀ। ਤਾਂ ਉਹ ਸਾਰਾ ਘਟਨਾਕ੍ਰਮ ਦੱਸਦਾ ਗਾ ਕਿ ਇਸ ਮਸਲੇ ਦੀ ਹਾਇਰ ਲੈਵਲ ਦੀ ਇਨਕੁਆਇਰੀ ਹੋਣੀ ਚਾਹੀਦੀ ਆ।
ਜੀ
ਹਾਇਰ ਲੈਵਲ ਦੀ ਇਨਕੁਆਇਰੀ ਇਸ ਕਰਕੇ ਵੀ ਹੋਣੀ ਚਾਹੀਦੀ ਹੈ ਕਿ ਉੱਥੇ ਸੰਦੀਪ ਸਿੰਘ ਸਣੀ ਨੂੰ ਜਿਹੜਾ ਉਹ ਕਿਵੇਂ ਉਸ ਬੈਰਕ 'ਚ ਬੰਦ ਕੀਤਾ ਗਿਆ। ਸੈਕੰਡਲੀ ਕਿ ਹਮਲਾ ਕਿੱਧਰਲੇ ਪਾਸਿਓਂ ਹੋਇਆ, ਕਿਉਂਕਿ ਤਿੰਨ ਪੁਲਿਸ ਮੁਲਾਜ਼ਮ ਹੀ ਪੁਲਿਸ ਮੁਲਾਜ਼ਮ ਉਸ ਬੈਰਕ 'ਚ ਵੱਧ ਵੱਧ ਨੇ, ਔਰ ਉਹ ਹਮਲਾ ਕਿਸ ਪਾਸਿਓਂ ਹੋਇਆ, ਕਿਵੇਂ ਹੋਇਆ, ਕੀ ਬਚਾਅ ਦੇ ਵਿੱਚ ਇਹ ਸਾਰਾ ਕੁਝ ਹੋਇਆ, ਇਹ ਚੀਜ਼ਾਂ ਜਿਹੜੀਆਂ ਨੇ ਉਹ ਆਉਣੀਆਂ ਚਾਹੀਦੀਆਂ। ਅਗਲੀ ਗੱਲ, ਜਿਹੜੀ ਪ੍ਰੈਸ ਕਾਨਫਰੰਸ ਅਜੇ ਤੱਕ ਨਹੀਂ ਇਸ ਵਿਸ਼ੇ 'ਚ ਹੋਈ, ਜੋ ਆਪਾਂ ਗੱਲ ਕਰ ਰਹੇ ਹਾਂ, ਜੋ ਬਾਕੀ ਮੀਡੀਆ 'ਚ ਗੱਲ ਹੋ ਰਹੀ ਆ ਜਾਂ ਕੋਈ ਵੀ ਗੱਲ ਕਰ ਰਿਹਾ, ਈਵਨ ਵਕੀਲ ਵੀ ਗੱਲ ਕਰ ਰਹੇ ਨੇ, ਉਹ through F I R F I R 'ਚ ਕੀ ਲਿਖਿਆ ਹੋਇਆ ਆਪਾਂ ਉਹਨੂੰ ਦੇਖ ਕੇ ਗੱਲ ਕਰ ਰਹੇ ਹਾਂ। ਅਜੇ ਤੱਕ ਕਿਸੇ ਪੁਲਿਸ ਅਧਿਕਾਰੀ ਨੇ ਇਸ ਵਿਸ਼ੇ ਤੇ ਪ੍ਰੈਸ ਕਾਨਫਰੰਸ ਨਹੀਂ ਕੀਤੀ।
ਜੀ।
ਜੇਲ੍ਹ ਮਹਿਕਮਾ ਜਿਹੜਾ ਔਰ ਗ੍ਰਹਿ ਵਿਭਾਗ ਦੋਨੇ ਜਿਹੜੇ ਨੇ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ, ਔਰ ਇਸ ਵਿਸ਼ੇ ਤੇ ਘੱਟੋ ਘੱਟ ਕਿਸੇ ਕੈਬਨਿਟ ਮੰਤਰੀ ਨੂੰ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ ਔਰ ਕੀ ਹੋਇਆ ਉਸ ਦਿਨ, ਕਿਵੇਂ ਹੋਇਆ ਉਸ ਦਿਨ, ਉਹ ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ।
ਜੀ।
ਜੀ ਬਿਲਕੁਲ ਜੀ, ਇੰਦਰਜੀਤ ਵਾਲਾ ਕੇਸ ਤਾਂ ਹਾਲੇ ਬਾਹਲਾ ਪੁਰਾਣਾ ਨਹੀਂ, ਮੈਨੂੰ ਯਾਦ ਆ ਕੈਪਟਨ ਸਾਹਿਬ ਦੀ ਜਦੋਂ ਸਰਕਾਰ ਆਈ ਸੀ ਦੋ ਹਜ਼ਾਰ ਸਤਾਰਾਂ ਚ ਮੇਰੇ ਖਿਆਲ ਨਾਲ, ਉਦੋਂ ਕ ਇਹ ਜਿਹੜਾ ਕੇਸ ਸੀ ਉਦੋਂ ਮੈਂ ਜਲੰਧਰ ਹੀ ਰਿਪੋਰਟ ਕਰਦਾ ਸੀਗਾ ਜੀ, ਤੇ ਜਲੰਧਰ ਵਿੱਚ ਹੀ ਉਦੋਂ ਇਹ ਮਾਮਲਾ ਸਾਹਮਣੇ ਆਇਆ ਸੀ। ਮੇਰੇ ਖਿਆਲ ਨਾਲ ਹਰਪ੍ਰੀਤ ਸਿੱਧੂ ਸੀ ਨਾਮ ਜੀ ਉਹਨਾਂ ਦਾ, ਜਿਹੜੀ ਇੱਕ ਐਸਟੀਐਫ ਬਣਾਈ ਸੀ,
ਜੀ ਜੀ ਹਰਪ੍ਰੀਤ ਹਰਪ੍ਰੀਤ ਸਿੱਧੂ, ਕੈਪਟਨ ਅਮਰਿੰਦਰ ਸਿੰਘ ਨੇ ਲਾਏ ਸੀ, ਉਹ ਸ਼ਾਇਦ ਪਹਿਲਾਂ ਵਿਦੇਸ਼ ਚਲੇ ਗਏ ਬਾਅਦ ਦੇ ਵਿੱਚ ਕਿਉਂਕਿ ਜੀ
ਮੈਨੂੰ ਲੱਗਦਾ ਉਹ ਉਦੋਂ ਉਦੋਂ ਰਗੜਾ ਚੱਲਿਆ ਸੀ ਜੀ। ਜੀ ਬਿਲਕੁਲ ਪਤੀ ਸਾਹਿਬ ਤੇ
ਉਹ ਮਸਲਾ ਬਹੁਤ ਉਜਾਗਰ ਹੋਇਆ ਸੀ ਨਸ਼ਿਆਂ ਵਾਲਾ। ਉਦੋਂ ਐਸਟੀਐਫ ਬਣਾ ਦਿੱਤੀ ਸੀ, ਐਸਟੀਐਫ ਨੇ ਕਾਰਵਾਈ ਸ਼ੁਰੂ ਕੀਤੀ ਸੀ। ਉਹਦੇ ਵਿੱਚ ਜਦੋਂ ਗਾਜ ਜਿਹੜੀ ਹੈਗੀ ਉਹ ਐਸਐਸਪੀ ਰੈਂਕ ਤੱਕ ਦੇ ਅਧਿਕਾਰੀਆਂ ਤੱਕ ਆਈ ਤਾਂ ਮਸਲੇ ਨੂੰ ਉੱਥੇ ਹੀ ਰੋਕ ਦਿੱਤਾ ਗਿਆ।
ਜੀ
ਉਦੋਂ ਬਾਅਦ ਸ਼ਾਇਦ ਹਰਪ੍ਰੀਤ ਸਿੰਘ ਵੀ ਜਿਹੜੇ ਉਹ ਸਰਕਾਰ ਦੇ ਰਵੱਈਏ ਤੋਂ ਨਾਰਾਜ਼ ਹੋ ਕੇ ਵਿਦੇਸ਼ ਚਲੇ ਗਏ ਸੀ। ਜੀ।
ਜੀ ਬਿਲਕੁਲ, ਉਹ ਵੀ ਪਾਸੇ ਹੋ ਗਏ ਸੀਗੇ। ਫਿਲਹਾਲ ਪਤੀ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਨਾਲ ਜੁੜੇ, ਖਬਰਾਂ ਤੇ ਚਰਚਾ ਕੀਤੀ, ਤੇ ਫਿਰ ਅਗਲੇ ਪ੍ਰੋਗਰਾਮ 'ਚ ਮਿਲ ਕੇ ਇਸੇ ਤਰੀਕੇ ਨਾਲ ਗੱਲਬਾਤ ਕਰਾਂਗੇ। ਸ਼ੁਕਰੀਆ ਜੀ।
ਸ਼ੁਕਰੀਆ ਜੀ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਧੰਨਵਾਦ।
ਜੀ ਸੋ ਇਹ ਸਨ Navkiran Patti ਜੀ ਤੇ ਸਾਡਾ ਖਾਸ ਪ੍ਰੋਗਰਾਮ ਜਿਹਦੇ ਵਿੱਚ ਅਸੀਂ ਖਾਸ ਖਬਰਾਂ ਤੇ ਚਰਚਾ ਕੀਤੀ ਆ ਤੇ ਬੜੀਆਂ ਅਹਿਮ ਖਬਰਾਂ ਉੱਤੇ ਸਟੀਕ ਵਿਸ਼ਲੇਸ਼ਣ ਕੀਤਾ ਆ। ਸੋ ਇਸੇ ਤਰੀਕੇ ਨਾਲ ਜੇਕਰ ਤੁਸੀਂ ਪ੍ਰੋਗਰਾਮ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਚੈਨਲ ਨਾਲ ਸੰਬੰਧਿਤ ਜਾਂ ਇਸ ਪ੍ਰੋਗਰਾਮ ਨਾਲ ਸੰਬੰਧਿਤ ਆਪਣੇ ਸੁਝਾਅ ਜਿਹੜੇ ਨੇ ਉਹ ਜ਼ਰੂਰ ਰੱਖੋ। ਧੰਨਵਾਦ।